ਸੂਬਾ ਸਿੰਘ ਇੰਸਪੈਕਟਰ ਦੀ, ਜਿਸ ਨੂੰ ਬੀਤੇ ਦਿਨੀ ਪਟਿਆਲਾ ਦੇ ਕੇਂਦਰੀ ਜੇਲ੍ਹ ਦੇ ਵਿੱਚ ਸੰਦੀਪ ਸਿੰਘ ਸਨੀ ਦੇ ਵੱਲੋਂ ਸੋਧਾ ਲਾਇਆ ਗਿਆ ਸੀ। ਉਸ ਦੀਆਂ ਭੋਗ ਦੀਆਂ ਅੰਤਮ ਰਸਮਾਂ ਨਿਭਾਈਆਂ ਗਈਆਂ, ਉੱਥੇ ਗੁਰਬਾਣੀ ਕੀਰਤਨ ਵੀ ਹੋਇਆ, ਅੰਤਿਮ ਅਰਦਾਸ ਵੀ ਹੋਈ, ਜਿਸ ਦਾ ਵਿਰੋਧ ਕਰਨ ਦੇ ਲਈ ਸਿੱਖ ਜਥੇਬੰਦੀਆਂ ਦੇ ਕਈ ਆਗੂ ਪਹੁੰਚੇ। ਕਿਉਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਨਹੀਂ ਰੋਕਿਆ?
ਐਕਚੁਅਲੀ ਪਿੱਛੇ ਤੁਸੀਂ ਝਾਤ ਮਾਰੋ ਕਿ 1947 ਤੋਂ ਲੈ ਕੇ ਹੁਣ ਤੱਕ ਕੁਰਸੀ ਦੀ ਭੁੱਖ ਦੇ ਕਾਰਨ, ਮੁੱਖ ਮੰਤਰੀ ਦੀ ਭੁੱਖ ਦੇ ਕਾਰਨ ਇਹ ਲੋਕਾਂ ਨੂੰ ਆਪਣੇ ਨਾਲ ਰੱਖਿਆ ਸੀ ਤੇ ਇਹ ਸਾਡਾ ਕਤਲੋ ਗਾਰਤ ਕਰਾਇਆ। 1984 ਤੋਂ 1991 92 ਦੇ ਟਾਈਮ ਦੇ ਵਿੱਚ ਕੀਤਾ ਸੀ। ਉਸ ਦੀ ਉਹ ਸਜ਼ਾ ਪਟਿਆਲਾ ਜੇਲ੍ਹ ਦੇ ਅੰਦਰ ਭੋਗ ਰਿਹਾ। ਇਹਨਾਂ ਨੇ ਕਦੀ ਹਿੱਕ ਠੋਕ ਕੇ ਇਹ ਨਹੀਂ ਕਿਹਾ ਕਿ ਮੈਂ ਫਲਾਣੇ ਸਿੰਘ ਨੂੰ ਮੈਂ ਮਾਰਿਆ ਹੈਗਾ। ਜਿਹੜੇ ਸਾਡੇ ਲੀਡਰ ਜਿਨ੍ਹਾਂ ਨੇ ਪੱਗਾਂ 'ਚ ਸਿਰ ਫਸਾਇਆ ਹੋਇਆ, ਉਹਨਾਂ ਦੇ ਕਾਲੇ ਚਿੱਠੇ ਇਹਨਾਂ ਦੇ ਕੋਲ ਨੇ। ਜਿਹੜਾ ਬੰਦਾ ਨੌਕਰੀ ਤੇ ਨਹੀਂ ਹੈਗਾ, ਸਜ਼ਾ ਦੇ ਬਾਵਜੂਦ ਵੀ ਉਹ ਬੰਦਾ ਉਸ ਦੀ ਕਤਲੋ ਗਾਰਤ ਕਰਨ ਵਾਸਤੇ ਪੂਰਾ ਤਤਪਰ ਸੀ ਤੇ ਉਹਨੇ ਉਸ ਸਮੇਂ ਦੇ ਵਿੱਚ ਕਿਸ ਤਰੀਕੇ ਨਾਲ, ਜਦੋਂ ਉਹ ਨੌਕਰੀ ਤੇ ਸੀ, ਕਿਸ ਤਰੀਕੇ ਦੇ ਨਾਲ ਘਿਨੌਣੇ ਕਾਰਨਾਮੇ ਕੀਤੇ ਹੋਣਗੇ।
ਸੰਦੀਪ ਸਿੰਘ ਸਨੀ ਦੀ ਜਿਸ ਤਰੀਕੇ ਦੇ ਨਾਲ ਕੁੱਟਮਾਰ ਹੋਈ, ਉਸ ਤੋਂ ਬਾਅਦ ਵੱਡੇ ਰੋਸ ਪ੍ਰਦਰਸ਼ਨ ਹੋਏ ਪਟਿਆਲਾ ਦੀ ਕੇਂਦਰੀ ਜੇਲ੍ਹ ਦੇ ਬਾਹਰ, ਤੇ ਨਾ ਹੀ ਸੂਬਾ ਸਰਹੰਦ ਦੇ ਭੋਗ ਸਮਾਗਮ ਦੇ ਉੱਤੇ ਉਹਨਾਂ ਨੇ ਕੋਈ ਐਕਸ਼ਨ ਵਿਖਾਇਆ।
ਜਿਹੜਾ ਰਾਤ ਦੇ ਹਨੇਰੇ ਵਿੱਚ ਜਥੇਦਾਰ ਬਣ ਜਾਏ, ਇਹਨਾਂ ਨੇ ਘਾਣ ਕੀਤਾ, ਉਹ ਘਾਣ ਕਰਨ ਵਾਲੇ ਕੌਣ ਨੇ? ਇਹ ਜਥੇਦਾਰ। ਜਥੇਦਾਰਾਂ ਦੇ ਵਿੱਚ ਗਿਆਨੀ ਫੂਲਾ ਸਿੰਘ ਵਰਗੀ ਖੁਸ਼ਬੂ ਤਾਂ ਆਂਦੀ ਹੋਈ ਨਹੀਂ। ਜਥੇਦਾਰ ਬੜ੍ਹਕ ਮਾਰਦਾ ਸੀ ਤੇ ਦਿੱਲੀ ਹਿਲਦੀ ਸੀ। ਜਥੇਦਾਰ ਭਾਈ ਕੌਂਕੇ, ਜੇ ਉਹਨੂੰ ਸ਼ਹੀਦ ਕਰ ਸਕਦੇ ਨੇ, ਉਹਨੂੰ ਇਹ ਲਵਾਰਸ, ਉਹਨੂੰ ਉਹਦੇ ਟੁਕੜੇ ਕਰਕੇ ਬੋਰਿਆਂ 'ਚ ਭਰ ਕੇ ਦਰਿਆ 'ਚ ਸੱਟਿਆ ਜਾ ਸਕਦਾ। ਹੋਏ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਣ, ਹੋਰ ਜਥੇਦਾਰ ਤੇ ਬੈਠੇ ਹੋਣ ਸਿਆਸੀ ਲੀਡਰਾਂ ਦੇ ਪੈਰਾਂ 'ਚ। ਸ਼੍ਰੋਮਣੀ ਕਮੇਟੀ ਦੀਆਂ ਇਲੈਕਸ਼ਨਾਂ ਹੋਣੀਆਂ ਬਹੁਤ ਜ਼ਰੂਰੀ ਨੇ। ਸ਼੍ਰੋਮਣੀ ਕਮੇਟੀ ਕਿਸੇ ਚੰਗੇ ਉਹ ਬੰਦਿਆਂ ਦੇ ਹੱਥ 'ਚ ਆਉਣੀ ਚਾਹੀਦੀ ਹੈ। ਬਾੜ ਦਾ ਨਾਮ ਦੇ ਕੇ ਉਹਦੇ ਵਿੱਚ ਕੀ ਕੀਤਾ ਜਾ ਰਿਹਾ? ਪੈਸਾ ਵੰਡਿਆ ਜਾ ਰਿਹਾ। ਪੈਸਾ ਕਿੱਥੋਂ ਦਾ ਵੰਡਿਆ ਜਾ ਰਿਹਾ? ਗੁਰੂ ਦੀ ਗੋਲਕ ਦਾ ਵੰਡਿਆ ਜਾ ਰਿਹਾ। ਵਡਿਆਈ ਕੌਣ ਲੈ ਰਿਹਾ? ਉਹ ਸਭ ਦੁਨੀਆ ਜਾਣ ਰਹੀ ਹੈ। ਫਿਰ ਅਸੀਂ ਅਕਾਲ ਤਖਤ ਸਾਹਿਬ ਤੇ ਕਬੂਲਿਆ, ਕਬੂਲਣ ਤੋਂ ਬਾਅਦ ਅੱਜ ਫਿਰ ਅਸੀਂ ਕੌਮ ਦਾ ਚਿਹਰਾ ਬਣਨ ਦੀ ਕੋਸ਼ਿਸ਼ ਕਰ ਰਹੇ ਹੈਗੇ ਆ।
ਕੇਪੀਐਸ ਗਿੱਲ ਬੁੱਚੜ ਜਦੋਂ ਮਰਿਆ ਤਾਂ ਉਸਦੀ ਅੰਤਿਮ ਅਰਦਾਸ ਦੇ ਲਈ ਕੋਈ ਗ੍ਰੰਥੀ ਸਿੰਘ ਨਹੀਂ ਮਿਲਿਆ, ਕੋਈ ਕੀਰਤਨੀਆ ਨਹੀਂ ਮਿਲਿਆ।
ਜਿਨ੍ਹਾਂ ਨੂੰ ਸਿੱਖ ਪਰੰਪਰਾਵਾਂ ਦੀ ਕੋਈ ਪਰਵਾਹ ਨਹੀਂ, ਉਹਦਾ ਵੀ ਉਸ ਤਰੀਕੇ ਦੇ ਲੋਕਾਂ ਨੇ ਉਹਨਾਂ ਨਾਲ ਅਪਰੋਚ ਕੀਤੀ ਹੈ।
ਸੁਮੇਧ ਸੈਣੀ ਦੇ ਖਿਲਾਫ ਬਹੁਤ ਸਾਰੇ ਸਬੂਤ ਅਦਾਲਤਾਂ ਦੇ ਵਿੱਚ ਪਹੁੰਚੇ ਨੇ, ਬਹੁਤ ਸਾਰੇ ਪੀੜਤ ਪਰਿਵਾਰਾਂ ਨੇ ਗਵਾਹੀਆਂ ਦਿੱਤੀਆਂ ਨੇ, ਬਲਵੰਤ ਸਿੰਘ ਮੁਲਤਾਨੀ ਕੇਸ ਦੇ ਵਿੱਚ ਉਸ ਨੂੰ ਸਜ਼ਾ ਵੀ ਹੋਈ, ਪਰ ਹਜੇ ਵੀ ਉਹ ਜੇਲ੍ਹ ਦੀਆਂ ਸਲਾਖਾਂ ਦੇ ਬਾਹਰ ਹੈ, ਐਸ਼ੋ ਆਰਾਮ ਦੀ ਜ਼ਿੰਦਗੀ ਜੀ ਰਿਹਾ।
ਸਿੱਖਾਂ ਦੀ ਗੁਲਾਮੀ ਇੱਥੋਂ ਪ੍ਰਤੱਖ ਨਜ਼ਰ ਆਉਂਦੀ ਹੈ। ਇਹ ਲੋਕਾਂ ਦੇ ਅੰਦਰ ਮਾਨਵਤਾ ਨਹੀਂ ਹੈਗੀ। ਇਹ ਸਾਨੂੰ ਗੁਲਾਮੀ ਦਾ ਅਹਿਸਾਸ ਆ। ਨਵੰਬਰ 1984 ਸਾਡੀ ਗੁਲਾਮੀ ਦਾ ਅਹਿਸਾਸ ਆ। ਜੂਨ 1984 ਸਾਡੀ ਗੁਲਾਮੀ ਦਾ ਅਹਿਸਾਸ ਆ। ਸਰਸੇਵ ਸਾਧ ਨੂੰ ਜਿਹੜੀ ਬਾਰ-ਬਾਰ ਪਰੋਲ ਦੇ ਦੇਣੀ ਤੇ ਅੱਜ ਹਵਾਰਾ ਜੀ ਦੀ ਮਾਤਾ ਜੀ ਅਖੀਰਲੇ ਸਾਹਾਂ ਦੇ ਉੱਤੇ ਜਿਸ ਤਰੀਕੇ ਨਾਲ ਚੱਲ ਰਹੇ ਨੇ, ਉਹਨਾਂ ਨੂੰ ਪਰੋਲ ਨਾ ਦੇਣੀ, ਉਹਨਾਂ ਨੂੰ ਮਿਲਣ ਨਾ ਦੇਣਾ। ਬਾੜ ਦੇ ਅੰਦਰ ਸਿੱਖ ਕੌਮ ਨੇ ਸਾਬਤ ਕਰਤਾ ਔਰ ਸੈਂਟਰ ਗਵਰਨਮੈਂਟ ਦੇ ਮੂੰਹ ਦੇ ਉੱਤੇ ਤਮਾਚਾ ਮਾਰਿਆ, ਤੁਸੀਂ ਪੰਜਾਬ ਨੂੰ ਨਹੀਂ ਚਲਾ ਸਕਦੇ, ਪੰਜਾਬ ਆਪਣੇ ਆਪ ਆਪਣੇ ਆਪ ਨੂੰ ਚਲਾ ਸਕਦਾ।
ਸਤਿ ਸ਼੍ਰੀ ਅਕਾਲ, Satluj TV ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਕਮਲਜੀਤ ਕੌਰ ਲੈ ਕੇ ਹਾਜ਼ਰ ਹਾਂ ਖਾਸ ਪੇਸ਼ਕਸ਼। ਸਾਡੀ ਅੱਜ ਦੀ ਖਾਸ ਪੇਸ਼ਕਸ਼ ਦੇ ਵਿੱਚ ਅਸੀਂ ਸੂਬਾ ਸਰਹੰਦ ਦੇ ਬਾਰੇ ਗੱਲਬਾਤ ਕਰਨੀ ਹੈ। ਇੱਕ ਸੂਬਾ ਸਰਹੰਦ ਉਹ ਜਿਸਨੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਵਾ ਕੇ ਧਰੋਹ ਕਮਾਇਆ ਸੀ, ਤੇ ਇੱਕ ਸੂਬਾ ਸਰਹੰਦ ਉਹ ਜਿਸਨੇ ਸੈਂਕੜੇ ਸਿੱਖ ਨੌਜਵਾਨਾਂ ਨੂੰ ਲਵਾਰਿਸ ਲਾਸ਼ਾਂ ਬਣਾਇਆ, ਉਹਨਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਮਾਰਿਆ ਤੇ ਉਸ ਤੋਂ ਬਾਅਦ ਉਹਨਾਂ ਦੀਆਂ ਲਾਸ਼ਾਂ ਨੂੰ ਖੁਰਦ-ਬੁਰਦ ਕੀਤਾ। ਅਸੀਂ ਗੱਲ ਕਰ ਰਹੇ ਹਾਂ ਸੂਬਾ ਸਿੰਘ ਇੰਸਪੈਕਟਰ ਦੀ, ਜਿਸ ਨੂੰ ਬੀਤੇ ਦਿਨੀ ਪਟਿਆਲਾ ਦੀ ਕੇਂਦਰੀ ਜੇਲ੍ਹ ਦੇ ਵਿੱਚ ਸੰਦੀਪ ਸਿੰਘ ਸਨੀ ਦੇ ਵੱਲੋਂ ਸੋਧਾ ਲਾਇਆ ਗਿਆ ਸੀ। ਸੋ ਸਿੱਖ ਸੰਗਤ ਬਹੁਤ ਖੁਸ਼ ਸੀ ਕਿ ਜਿਹੜਾ ਪਾਪੀ ਹੈ ਉਸ ਨੂੰ ਉਹਦੇ ਪਾਪ ਦਾ ਫਲ ਦਿੱਤਾ ਗਿਆ, ਉਸ ਨੂੰ ਸੋਧਾ ਲਾਇਆ ਗਿਆ। ਪਰ ਉਸ ਤੋਂ ਬਾਅਦ ਇੱਕ ਨਿਰਾਸ਼ਾ ਦਾ ਆਲਮ ਵੀ ਜ਼ਰੂਰ ਸਿੱਖ ਸੰਗਤ ਦੇ ਵਿੱਚ ਆਇਆ, ਕਿਉਂਕਿ ਜਿਹੜਾ ਸੂਬਾ ਸਿੰਘ ਹੈ ਉਸ ਦੀਆਂ ਭੋਗ ਦੀਆਂ ਅੰਤਿਮ ਰਸਮਾਂ ਨਿਭਾਈਆਂ ਗਈਆਂ, ਉੱਥੇ ਗੁਰਬਾਣੀ ਕੀਰਤਨ ਵੀ ਹੋਇਆ, ਅੰਤਿਮ ਅਰਦਾਸ ਵੀ ਹੋਈ, ਜਿਸ ਦਾ ਵਿਰੋਧ ਕਰਨ ਦੇ ਲਈ ਸਿੱਖ ਜਥੇਬੰਦੀਆਂ ਦੇ ਕਈ ਆਗੂ ਪਹੁੰਚੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਸਵਾਲਾਂ ਦੇ ਘੇਰੇ ਦੇ ਵਿੱਚ ਹੈ ਕਿ ਆਖਿਰਕਾਰ ਭੋਗ ਕਿਉਂ ਪਾਇਆ ਗਿਆ। ਸੋ ਅੱਜ ਅਸੀਂ ਇਸੇ ਮਸਲੇ ਦੇ ਉੱਤੇ ਗੱਲਬਾਤ ਕਰਨੀ ਹੈ। ਸੂਬਾ ਸਿੰਘ ਦੇ ਜ਼ੁਲਮ ਦੀ ਜਿਹੜੀ ਦਾਸਤਾਨ ਹੈ ਉਹਦੇ ਬਾਰੇ ਵੀ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਦੇ ਜ਼ੁਲਮ ਜਿਹੜੇ ਸੂਬਾ ਸਿੰਘ ਹੈ ਉਹ ਢਾਉਂਦਾ ਸੀ। ਸੋ ਗੱਲਬਾਤ ਕਰਦੇ ਹਾਂ, ਸਾਡੇ ਨਾਲ ਸਿੱਖ ਚਿੰਤਕ ਸੁਖਵਿੰਦਰ ਸਿੰਘ ਭਾਟੀਆ ਨੇ, ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਭਾਟੀਆ ਜੀ, ਬਹੁਤ ਬਹੁਤ ਸਵਾਗਤ ਹੈ।
ਸਭ ਤੋਂ ਪਹਿਲਾਂ ਤੁਹਾਡੇ ਚੈਨਲ ਤੇ ਜਿੰਨੇ ਵੀ ਸੁਣਨ ਵਾਲੇ ਸਰੋਤੇ ਦੇਸ਼ ਵਿਦੇਸ਼ ਦੇ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਟੀਆ ਜੀ, ਸੂਬਾ ਸਿੰਘ, ਸਿੰਘ ਸ਼ਬਦ ਵੈਸੇ ਇਤਰਾਜ਼ਯੋਗ ਹੈ, ਇਦਾਂ ਦੇ ਬੰਦੇ ਦੇ ਲਈ ਸਿੰਘ ਸ਼ਬਦ ਨਹੀਂ ਵਰਤਣਾ ਚਾਹੀਦਾ।
ਸੂਬਾ ਸਰਹੰਦ।
ਹਾਂ, ਉਹ ਆਪਣੇ ਆਪ ਨੂੰ ਕਹਿੰਦਾ ਸੀ ਕਿ ਤੁਸੀਂ ਸੂਬਾ ਸਰਹੰਦ ਭੁੱਲ ਜਾਓਗੇ ਜਦੋਂ ਮੇਰਾ ਨਾਮ ਸੁਣੋਗੇ। ਬੀਤੇ ਦਿਨ ਹੀ ਉਸ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਪਟਿਆਲਾ ਦੀ ਕੇਂਦਰੀ ਜੇਲ੍ਹ ਦੇ ਵਿੱਚ। ਜੋ ਕੁਝ ਵੀ ਹੋਇਆ ਉਹ ਸਭ ਲੋਕ ਜਾਣਦੇ ਨੇ, ਪਰ ਸਵਾਲ ਉੱਥੇ ਖੜਾ ਹੋਇਆ ਜਦੋਂ ਉਸ ਦੀਆਂ ਅੰਤਮ ਰਸਮਾਂ ਨਿਭਾਈਆਂ ਗਈਆਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਵੀ ਸਵਾਲ ਉੱਠ ਰਹੇ ਨੇ ਕਿ ਆਖਿਰਕਾਰ ਕਿਉਂ ਉਸ ਦੀਆਂ ਅੰਤਮ ਰਸਮਾਂ, ਅੰਤਮ ਅਰਦਾਸ ਜਿਹੜੀ ਜਿਸ ਤਰ੍ਹਾਂ ਆਪਾਂ ਸਿੱਖ ਧਰਮ ਦੇ ਰੀਤੀ ਰਿਵਾਜ਼ਾਂ ਦੇ ਅਨੁਸਾਰ ਅੰਤਮ ਅਰਦਾਸ ਕਰਦੇ ਹਾਂ ਕਿਸੇ ਮ੍ਰਿਤਕ ਵਿਅਕਤੀ ਦੀ, ਉਸੇ ਤਰ੍ਹਾਂ ਉਹਦਾ ਭੋਗ ਪਾਇਆ ਗਿਆ। ਕਿਉਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਨਹੀਂ ਰੋਕਿਆ?
ਐਕਚੁਅਲੀ ਪਿੱਛੇ ਤੁਸੀਂ ਝਾਤ ਮਾਰੋ ਕਿ 1947 ਤੋਂ ਲੈ ਕੇ ਹੁਣ ਤੱਕ, ਪਹਿਲੇ ਤਾਂ ਜਿਹੜੀਆਂ ਸਾਡੀਆਂ ਇਲੈਕਸ਼ਨਾਂ, ਜਿਹੜੀ ਸਾਡੀ ਪਾਰਲੀਮੈਂਟ ਹੈ, ਪਾਰਲੀਮੈਂਟ ਦੀਆਂ ਇਲੈਕਸ਼ਨਾਂ ਟਾਈਮ ਟੂ ਟਾਈਮ ਨਹੀਂ ਹੋ ਰਹੀਆਂ। ਉਹਦਾ ਵੀ ਇੱਕ ਕਾਰਨ ਇਹੀ ਹੈ ਕਿ ਸੈਂਟਰ ਦੇ ਨਾਲ ਝੁਕਾਅ ਰੱਖਣ ਵਾਲੀਆਂ ਪਾਰਟੀਆਂ, ਚਾਹੇ ਉਹ ਅਕਾਲੀ ਦਲ ਬਾਦਲ ਹੈ ਤੇ ਚਾਹੇ ਉਹ ਦਿੱਲੀ ਵਾਲੀਆਂ ਕਮੇਟੀਆਂ, ਚਾਹੇ ਹਰਿਆਣੇ ਦੀ ਕਮੇਟੀ ਹੈ, ਜਦ ਤੱਕ ਇਹ ਸੈਂਟਰ ਦੇ ਝੋਲੀ 'ਚ ਨਹੀਂ ਗਿਰ ਜਾਂਦੀਆਂ, ਜਦ ਤੱਕ ਇਹ ਇਲੈਕਸ਼ਨਾਂ ਕਦੀ ਵੀ ਇਹਨਾਂ ਨੇ ਕਰਾਈਆਂ ਨਹੀਂ ਹੈਗੀਆਂ। ਇੱਥੋਂ ਸਿੱਖਾਂ ਦੀ ਗੁਲਾਮੀ ਵੀ ਝਲਕਦੀ ਆ ਤੇ ਸਿੱਖਾਂ ਦੇ ਜ਼ਖਮ ਗੇਰਨ ਵਾਲੀਆਂ ਕਮੇਟੀਆਂ, ਕਿਉਂਕਿ ਜਦੋਂ ਸੂਬਾ ਸਰਹੱਦ ਨੇ ਸਾਡੇ ਨੌਜਵਾਨ ਭਾਈਆਂ ਦਾ, ਬੱਚਿਆਂ ਦਾ ਕਤਲੋ ਗਾਰਤ ਕੀਤੀ ਹੈਗੀ ਹੈ, ਉਹ ਦਰਿੰਦਗੀ, ਜਿਸ ਦਰਿੰਦਗੀ ਦੇ ਵਿੱਚੋਂ ਇਹਨਾਂ ਨੇ ਰਲ ਮਿਲ ਕੇ, KPS Gill ਹੋ ਗਿਆ, ਤੁਹਾਡੇ ਸੈਣੀ ਹੋ ਗਿਆ, ਤੁਹਾਡੇ ਹਜ਼ਾਰ ਆਲਮ ਹੋ ਗਿਆ, ਇਹ ਕਿਹਨਾਂ ਦੀ ਫੌਜ ਸੀ? ਇਹ ਸਾਡੇ ਉਹ ਲੀਡਰ, ਜਿਹੜੇ ਲੀਡਰ ਕੁਰਸੀ ਦੀ ਭੁੱਖ ਦੇ ਕਾਰਨ, ਮੁੱਖ ਮੰਤਰੀ ਦੀ ਭੁੱਖ ਦੇ ਕਾਰਨ ਇਹ ਲੋਕਾਂ ਨੂੰ ਆਪਣੇ ਨਾਲ ਰੱਖਿਆ ਸੀ। ਤੇ ਸਾਡੇ ਭੋਲੇ ਭਾਲੇ ਲੋਕ ਜਿਹੜੇ ਇਹਨਾਂ ਦੇ ਉੱਤੇ ਵਿਸ਼ਵਾਸ ਕਰਦੇ ਸੀ ਕਿ ਇਹ ਸਾਡੇ ਸਿੱਖ, ਪੱਗਾਂ 'ਚ ਸਿਰ ਫਸਾਈ ਸਿੱਖ ਲੀਡਰਸ਼ਿਪ, ਉਹਨਾਂ ਤੇ ਵਿਸ਼ਵਾਸ ਕਰਕੇ ਇਹਨਾਂ ਦੇ ਕੋਲ ਇਹਨਾਂ ਨੂੰ ਮਿਲਦੇ ਗਿਲਦੇ ਸੀ। ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਉਹਨਾਂ ਦੇ ਭੋਗਾਂ ਤੇ ਵੀ ਜਾਂਦੇ ਸੀ ਤੇ ਉਹਨਾਂ ਦੀਆਂ ਨਿਸ਼ਾਨਦੇਹੀਆਂ ਕਰਨ ਵਿੱਚ ਵੀ ਸਾਡੀ ਲੀਡਰਸ਼ਿਪ ਪੂਰੀ ਭਾਈਵਾਲ ਸੀ। ਤੇ ਇਹ ਸਾਡਾ ਕਤਲੋ ਗਾਰਤ ਕਰਾਇਆ ਤੇ ਬਾਅਦ ਚੋਂ ਇਹਨਾਂ ਨੂੰ ਜਾਂ ਇਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਕੁਰਸੀਆਂ ਦੇ ਕੇ ਵੀ ਸਾਡੀ ਸਿੱਖ ਲੀਡਰਸ਼ਿਪ ਨੇ ਇਹਨਾਂ ਨੂੰ ਨਵਾਜਿਆ। ਤੇ ਉਹਨਾਂ ਦੇ ਹੌਸਲੇ ਹੋਰ ਬੁਲੰਦ ਹੋਏ। ਉਹ ਹੌਸਲਿਆਂ ਦੀ ਵਜ੍ਹਾ ਕਰਕੇ ਉਸਨੇ, ਜਿਹੜਾ ਕਿ ਖੁਦ ਸਜ਼ਾ ਭੋਗ ਰਿਹਾ, ਉਹ ਕਤਲੋ ਗਾਰਤ ਦੀ, ਜਿਹੜਾ ਉਹਨੇ ਕਤਲੋ ਗਾਰਤ 1984 ਤੋਂ 1991-92 ਦੇ ਟਾਈਮ ਦੇ ਵਿੱਚ ਕੀਤਾ ਸੀ, ਉਸ ਦੀ ਉਹ ਸਜ਼ਾ ਪਟਿਆਲਾ ਜੇਲ੍ਹ ਦੇ ਅੰਦਰ ਭੋਗ ਰਿਹਾ। ਤੇ ਉੱਥੇ ਜਦੋਂ ਸੰਦੀਪ ਸਿੰਘ ਸਨੀ, ਜਿਸ ਨੇ ਸੂਰੀ ਦਾ ਕਤਲ ਕੀਤਾ, ਉਹਨੇ ਕਤਲ ਕੀਤਾ ਤੇ ਠੋਕ ਕੇ ਮਤਲਬ ਕਿ ਖੜ੍ਹਾ ਹੋਇਆ ਤੇ ਉੱਥੇ ਉਹਨੇ ਆਪਣੀ ਗ੍ਰਿਫਤਾਰੀ ਦਿੱਤੀ ਹੈ। ਪਰ ਇਹਨਾਂ ਨੇ ਸਾਡਾ ਕਤਲ ਕਰਕੇ ਇਹਨਾਂ ਨੇ ਕਦੀ ਹਿੱਕ ਠੋਕ ਕੇ ਇਹ ਨਹੀਂ ਕਿਹਾ ਕਿ ਮੈਂ ਫਲਾਣੇ ਸਿੰਘ ਨੂੰ ਮੈਂ ਮਾਰਿਆ ਹੈਗਾ। ਪਰ ਅੱਜ ਸੂਬਾ ਸਰਹੰਦ ਤਾਂ ਇਹ ਗੱਲ ਕਹਿੰਦਾ ਕਿ ਉਹ ਸੂਬਾ ਸਰਹੰਦ ਨੂੰ ਭੁੱਲ ਕੇ ਤੁਸੀਂ ਮੈਨੂੰ ਸੂਬਾ ਸਰਹੰਦ ਦੇ ਨਾਮ ਨਾਲ ਜਾਣੋਗੇ। ਤੇ ਜਦੋਂ ਇਹ ਕਤਲੋ ਗਾਰਤ ਹੋ ਗਈ, ਸਭ ਤੋਂ ਪਹਿਲਾ ਬਿਆਨ ਜਦੋਂ ਆਪਾਂ ਕਹਿ ਲਈਏ ਕਿ ਸ਼੍ਰੋਮਣੀ ਕਮੇਟੀ ਜਾਂ ਜਥੇਦਾਰ ਦੇ ਰੂਪ ਵਿੱਚ ਕਿਸੇ ਦਾ ਆਇਆ ਤੇ ਗਿਆਨੀ ਰਘਬੀਰ ਸਿੰਘ ਹੋਰਾਂ ਦਾ ਬਿਆਨ ਆਇਆ ਕਿ ਸੰਦੀਪ ਸਿੰਘ ਸੰਨੀ ਦੀ ਬਾਂਹ ਸਿੱਖ ਕੌਮ ਨੂੰ ਪਕੜਨੀ ਚਾਹੀਦੀ ਹੈ, ਉਹਦੀ ਪੈਰਵਾਈ ਕਰਨੀ ਚਾਹੀਦੀ ਹੈ। ਪਰ ਉਲਟਾ ਕੀ ਹੋ ਗਿਆ ਕਿ ਕੁਝ ਦਿਨਾਂ ਬਾਅਦ ਜਦੋਂ ਉਹਦੀ ਅੰਤਿਮ ਅਰਦਾਸ, ਅੰਤਿਮ ਕਿਰਿਆ ਜਿਹੜੀ ਕਰਨੀ ਸੀ, ਉਹਦੇ ਵਿੱਚ ਸ਼੍ਰੋਮਣੀ ਕਮੇਟੀ, ਜਿਹੜੀ ਕਿ ਸਿੱਖਾਂ ਦੇ ਕਿਸੇ ਵੀ ਸਾਂਝ ਪਾਉਣ ਵਾਲੇ ਬੰਦੇ ਨੂੰ, ਜਿਸ ਬੰਦੇ ਨੇ ਕੌਮ ਦਾ ਨੁਕਸਾਨ ਪਹੁੰਚਾਇਆ ਹੋਏ, ਉਸ ਦਾ ਭੋਗ ਪਾਉਣ ਵਾਸਤੇ ਇਹਨਾਂ ਨੂੰ ਇਸ਼ਤਿਹਾਰਬਾਜ਼ੀ, ਜਿਸ ਤਰੀਕੇ ਨਾਲ 90 ਲੱਖ ਦੇ ਇਸ਼ਤਿਹਾਰ ਸਰਸੇ ਸਾਧ ਨੂੰ ਮਾਫ ਕਰਨ ਵਾਸਤੇ ਸ਼੍ਰੋਮਣੀ ਕਮੇਟੀ ਖਰਚ ਸਕਦੀ ਸੀ, ਕੀ ਇਹ ਇਸ਼ਤਿਹਾਰਬਾਜ਼ੀ ਨਹੀਂ ਸੀ ਕਰ ਸਕਦੇ? ਇਹ ਇਸ਼ਤਿਹਾਰ ਨਹੀਂ ਸੀ ਦੇ ਸਕਦੇ? ਇਹ ਫੈਸਲਾ ਨਹੀਂ ਸੀ ਦੇ ਸਕਦੇ ਜਿਹੜੀ ਵੀ ਲੋਕਲ ਕਮੇਟੀ ਚਾਹੇ ਸ਼੍ਰੋਮਣੀ ਕਮੇਟੀ ਦਾ ਉੱਥੇ ਦਾ ਮੈਂਬਰ ਜਿਹੜਾ ਵੀ ਜਿੱਥੇ ਵੀ ਭੋਗ ਪਾਇਆ ਜਾਏਗਾ, ਉਸ ਨੂੰ ਵੀ ਅਕਾਲ ਤਖਤ ਸਾਹਿਬ ਵੱਲੋਂ ਸਜ਼ਾ ਹੋਏਗੀ। ਉਸ ਗੁਰਦੁਆਰੇ ਦੀ ਕਮੇਟੀ ਚਾਹੇ ਲੋਕਲ ਹੋਏ, ਚਾਹੇ ਕੋਈ ਮਾਨਤਾ ਪ੍ਰਾਪਤ ਹੋਏ, ਉਸ ਨੂੰ ਵੀ ਸਜ਼ਾ ਜਿਹੜੀ ਹੈਗੀ ਹੈ, ਜੋ ਅਕਾਲ ਤਖਤ ਸਾਹਿਬ ਵੱਲੋਂ ਲਗਾਈ ਜਾਂਦੀ ਹੈ ਮਰਿਆਦਾ ਦੇ ਮੁਤਾਬਿਕ, ਉਹ ਸਜ਼ਾ ਲੱਗੇਗੀ ਤੇ ਉਹ ਗੁਰਦੁਆਰੇ ਤੇ ਵੀ ਪੂਰਾ ਐਕਸ਼ਨ ਲਿਆ ਜਾਏਗਾ। ਜੇ ਕੋਈ ਵੀ ਰਾਗੀ, ਢਾਡੀ, ਪਾਠੀ ਉੱਥੇ ਉਸ ਦੀ ਇਹ ਅੰਤਿਮ ਕਿਰਿਆ ਪੂਰੀ ਕਰਦਾ ਹੈ। ਪਰ ਬਦਕਿਸਮਤੀ ਹੈਗੀ ਹੈ, ਕਿਉਂਕਿ ਇਹ ਕਿਉਂ ਰੋਕਿਆ ਨਹੀਂ ਗਿਆ? ਕਿਉਂਕਿ ਉਹ ਲੋਕ ਐਸੇ ਨੇ, ਉਹਨਾਂ ਨੇ ਜਿਹੜੇ ਸਾਡੇ ਲੀਡਰ ਜਿਨ੍ਹਾਂ ਨੇ ਪੱਗਾਂ 'ਚ ਸਿਰ ਫਸਾਇਆ ਹੋਇਆ ਔਰ ਆਪਣੇ ਆਪ ਨੂੰ ਪੰਥਕ ਕਹਿ ਕੇ, ਪੰਥਕ ਚਿਹਰਾ ਬਣ ਕੇ ਲੋਕਾਂ ਦੀ ਕਚਹਿਰੀ ਵਿੱਚ ਵੋਟਾਂ ਲੈ ਕੇ ਤੇ ਰਾਜ ਸੱਤਾ ਭੋਗਦੇ ਨੇ, ਉਹਨਾਂ ਦੇ ਕਾਲੇ ਚਿੱਠੇ ਇਹਨਾਂ ਦੇ ਕੋਲ ਨੇ। ਉਹ ਕਾਲੇ ਚਿੱਠਿਆਂ ਨੂੰ ਰੋਕਣ ਦੀ ਖਾਤਰ ਇਹਨਾਂ ਨੇ ਉਸ ਦਾ ਭੋਗ ਪਾਉਣ ਵਾਸਤੇ ਕੋਈ ਠੋਸ ਉਪਰਾਲਾ, ਕੋਈ ਠੋਸ ਕਦਮ ਨਹੀਂ ਚੱਕਿਆ।
ਜਥੇਦਾਰ ਕੁਲਦੀਪ ਸਿੰਘ ਗੜਗੱਜ ਦੀ ਗੱਲ ਕਰਦੇ ਹਾਂ, ਜਿਹੜੇ ਨਵੇਂ ਜਥੇਦਾਰ ਬਣਾਏ ਗਏ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ। ਉਹ ਹਮੇਸ਼ਾ ਐਕਸ਼ਨ ਮੋਡ ਦੇ ਵਿੱਚ ਰਹਿੰਦੇ ਨੇ, ਕਿਤੇ ਵੀ ਕੋਈ ਘਟਨਾਕ੍ਰਮ ਵਾਪਰਦਾ ਉਹ ਖੁਦ ਪਹੁੰਚਦੇ ਨੇ, ਜਾ ਕੇ ਜਾਇਜ਼ਾ ਲੈਂਦੇ ਨੇ। ਇੱਥੇ ਤੱਕ ਕਿ ਸੰਦੀਪ ਸਿੰਘ ਸਨੀ ਦੀ ਜਿਸ ਤਰੀਕੇ ਦੇ ਨਾਲ ਕੁੱਟਮਾਰ ਹੋਈ, ਉਸ ਤੋਂ ਬਾਅਦ ਵੱਡੇ ਰੋਸ ਪ੍ਰਦਰਸ਼ਨ ਹੋਏ ਪਟਿਆਲਾ ਦੀ ਕੇਂਦਰੀ ਜੇਲ੍ਹ ਦੇ ਬਾਹਰ, ਨਾ ਤਾਂ ਉੱਥੇ ਉਹਨਾਂ ਦੀ ਕੋਈ ਵੀ ਜਿਹੜੀ ਸਟੇਟਮੈਂਟ ਹੈ, ਕੋਈ ਵੀ ਬਿਆਨ ਆਇਆ ਤੇ ਨਾ ਹੀ ਸੂਬਾ ਸਰਹੰਦ ਦੇ ਭੋਗ ਸਮਾਗਮ ਦੇ ਉੱਤੇ ਉਹਨਾਂ ਨੇ ਕੋਈ ਐਕਸ਼ਨ ਵਿਖਾਇਆ ਤੇ ਨਾ ਹੀ ਕੋਈ ਬਿਆਨਬਾਜ਼ੀ ਆਈ।
ਉਹਦਾ ਵੀ ਕਾਰਨ ਉਹੀ ਆ ਗਿਆ ਨਾ ਜੀ, ਜਿਹੜਾ ਰਾਤ ਦੇ ਹਨੇਰੇ ਵਿੱਚ ਜਥੇਦਾਰ ਬਣ ਜਾਏ, ਕੋਈ ਮਰਿਆਦਾ ਦੇ ਮੁਤਾਬਿਕ ਨਾ ਬਣੇ ਤੇ ਮਰਿਆਦਾ ਦਾ ਦੁਹਾਈ ਪਾਉਂਦੇ ਹੋਣ ਹੋਰ ਲੋਕਾਂ ਵਾਸਤੇ, ਪਬਲਿਕ ਵਾਸਤੇ, ਤੇ ਸਾਡਾ ਘਾਣ, ਸਾਡੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਇਹਨਾਂ ਨੇ ਘਾਣ ਕੀਤਾ, ਉਹ ਘਾਣ ਕਰਨ ਵਾਲੇ ਕੌਣ ਨੇ? ਇਹ ਜਥੇਦਾਰ। ਜਥੇਦਾਰਾਂ ਦੇ ਵਿੱਚ ਗਿਆਨੀ ਫੂਲਾ ਸਿੰਘ ਵਰਗੀ ਖੁਸ਼ਬੂ ਤਾਂ ਆਂਦੀ ਹੋਈ ਨਹੀਂ। ਇਹਨਾਂ ਨੇ ਸਿੱਖ ਕੌਮ ਦਾ ਪਤਨ ਜਿਹੜਾ ਹੋ ਰਿਹਾ ਨਾ, ਉਹ ਪਤਨ ਦਾ ਕਾਰਨ ਇਹ ਜਥੇਦਾਰ ਹੈ। ਜਥੇਦਾਰ ਬੜ੍ਹਕ ਮਾਰਦਾ ਸੀ ਤੇ ਦਿੱਲੀ ਹਿਲਦੀ ਸੀ। ਅੱਜ ਜਥੇਦਾਰ ਕੋਈ ਗੱਲ ਕਹਿੰਦਾ ਤੇ ਅੰਮ੍ਰਿਤਸਰ ਦਾ ਥਾਣਾ ਵੀ ਉਹਨਾਂ ਨੂੰ ਟਾਈਮ ਨਹੀਂ ਦਿੰਦਾ ਮਿਲਣ ਵਾਸਤੇ। ਤੇ ਇਹ ਹਾਲਾਤ ਸ਼੍ਰੋਮਣੀ ਕਮੇਟੀ ਨੇ, ਜਥੇਦਾਰਾਂ ਨੇ ਆਪਣੇ ਕਰ ਲਏ ਨੇ। ਔਰ ਅੱਜ ਸਾਡੀ ਕੀ ਜੁਰਤ ਕਿ ਅਸੀਂ ਜਥੇਦਾਰ ਅਕਾਲ ਤਖਤ ਸਾਹਿਬ ਦੇ ਉਲਟ ਕੋਈ ਵੀ ਲਫ਼ਜ਼ ਆਪਣੀ ਜ਼ਬਾਨ ਤੋਂ ਕੱਢੀਏ। ਪਰ ਬੜੇ ਅਫਸੋਸ ਨਾਲ, ਬੜੇ ਦੁਖੀ ਹਿਰਦੇ ਨਾਲ ਅਸੀਂ ਇਹ ਲਫ਼ਜ਼ ਕੱਢ ਰਹੇ ਹਾਂ ਕਿ ਜਥੇਦਾਰ ਜਥੇਦਾਰੀਆਂ ਦੇ ਲਾਇਕ ਰਹੇ ਨਹੀਂ, ਕਿਉਂਕਿ ਨਾਮ ਸਿਮਰਨ ਇਹਨਾਂ ਦੇ ਅੰਦਰ ਹੈ ਨਹੀਂ। ਸਿਆਸੀ ਤੌਰ ਤੇ ਇਹ ਆਪਣੇ ਆਪ ਨੂੰ ਅੱਗੇ ਵਿਚਰਦਾ ਕਰਨ ਵਾਸਤੇ ਇਹ ਉਹ ਲੋਕਾਂ ਦੇ ਨਾਲ ਵੀ ਹੱਥ ਮਿਲਾ ਲੈਂਦੇ ਨੇ, ਜਿਹੜੇ ਲੋਕਾਂ ਨੇ ਸਾਡਾ ਵੀ ਕਤਲੋ ਗਾਰਤ ਵੀ ਕੀਤਾ ਹੋਇਆ, ਤੇ ਉਹ ਲੋਕਾਂ ਨਾਲ ਵੀ ਹੱਥ ਮਿਲਾ ਲੈਂਦੇ ਨੇ ਜਿਹੜੇ ਉਹਨਾਂ ਦੇ ਭਾਈਵਾਲ ਰਹੇ ਨੇ, ਜਿਨ੍ਹਾਂ ਨੇ ਸਾਡਾ ਕਤਲੋ ਗਾਰਤ ਕੀਤਾ। ਤੇ ਇਸ ਕਰਕੇ ਕਿਉਂਕਿ ਜਥੇਦਾਰ ਉਹ ਹੁੰਦਾ ਕੌਮ ਦਾ ਜਿਹੜਾ ਕੌਮ ਦੀ ਪੈਰਵਾਈ ਕਰੇ। ਮੈਨੂੰ ਸੰਨ 1984 ਤੋਂ ਬਾਅਦ ਇੱਕ ਹੀ ਜਥੇਦਾਰ ਲੱਗਿਆ ਜਿਹਨੇ ਕੌਮ ਦੀ ਪੈਰਵਾਈ, ਕੌਮ ਦੀ ਕੋਈ ਗੱਲ ਕੀਤੀ ਆ, ਉਹ ਸੀ ਜਥੇਦਾਰ ਭਾਈ ਰਣਜੀਤ ਸਿੰਘ ਜੀ। ਉਸ ਤੋਂ ਇਲਾਵਾ ਜਿੰਨੇ ਵੀ ਜਥੇਦਾਰ 1984 ਤੋਂ ਲੈ ਕੇ ਅੱਜ ਤੱਕ ਬਣੇ ਨੇ, ਕੋਈ ਵੀ ਜਥੇਦਾਰ ਵਿੱਚ ਉਹ ਤੜ, ਉਹ ਹਿੰਮਤ, ਉਹ ਜਿਗਰਾ, ਉਹ ਫੈਸਲਾ ਲੈਣ ਦੀ, ਉਹ ਧਾਰਮਿਕ ਸਜ਼ਾਵਾਂ ਦੀ, ਉਹ ਧਾਰਮਿਕ ਤੌਰ ਤੇ ਪਰਪੱਕ ਹੋਣ ਦੀ ਕਿਸੇ ਜਥੇਦਾਰ ਦੇ ਅੰਦਰ ਜੁਰਤ ਨਹੀਂ ਹੈਗੀ। ਕਿਉਂ ਕਿ ਉਹ ਖੁਦ ਧਾਰਮਿਕ ਤੌਰ ਤੇ ਸੰਪੂਰਨ ਨਹੀਂ ਹੈਗੇ, ਕੌਮ ਨੂੰ ਸਮਰਪਿਤ ਨਹੀਂ ਹੈਗੇ। ਜਿਹੜਾ ਬੰਦਾ ਕੌਮ ਨੂੰ ਆਪਣੀ ਧੌਣ ਵਢਾਵੇ ਲਈ ਤਿਆਰ ਨਹੀਂ, ਉਹ ਬੰਦਾ ਜਥੇਦਾਰ ਦੇ ਕੁਰਸੀ ਤੇ ਬੈਠਣ ਦੇ ਵੀ ਹੱਕਦਾਰ ਨਹੀਂ। ਕਿਉਂਕਿ ਮੈਂ ਹੁਣ ਬੜੇ ਵੱਡੇ ਰੁਤਬੇ ਦੇ ਉੱਤੇ, ਜਿੱਥੇ ਬਾਬਾ ਬੁੱਢਾ ਜੀ ਜਿਹੜੇ ਰੁਤਬੇ ਤੇ ਬੈਠੇ ਨੇ, ਉੱਥੇ ਗਿਆਨੀ ਰਘਬੀਰ ਸਿੰਘ ਹੋਰੀ ਉਸ ਰੁਤਬੇ ਤੇ ਬੈਠੇ ਨੇ। ਪਰ ਜਦੋਂ ਉਹ ਅਨੰਦਪੁਰ ਸਾਹਿਬ ਦੇ ਜਥੇਦਾਰ ਹੋਇਆ ਕਰਦੇ ਸੀ, ਉਦੋਂ ਉਸ ਅਨੰਦਪੁਰ ਸਾਹਿਬ ਦੇ ਉੱਥੇ ਜਦੋਂ ਇੱਕ ਬੰਦੇ ਨੇ ਸਿਗਰਟ ਪੀਤੀ ਸੀ,
ਬੇਅਦਬੀ ਦੀ ਘਟਨਾ ਵਾਪਰੀ ਸੀ,
ਤਾਂ ਇਹਨਾਂ ਨੂੰ ਉਸ ਟਾਈਮ ਸੰਗਤ ਨੇ ਉੱਥੇ ਕਿਹਾ ਸੀ ਕਿ ਇਸ ਦਾ ਸੋਧਾ ਲਾ ਦਿੱਤਾ ਜਾਏ, ਤੇ ਕਹਿੰਦੇ ਸੀ ਅਸੀਂ ਕਾਨੂੰਨ ਨੂੰ ਹੱਥ ਨਹੀਂ ਲਾਣਾ। ਇਹ ਸਾਡੇ ਜਥੇਦਾਰਾਂ ਦੇ ਕਾਰਨਾਮੇ ਨੇ। ਇਹ ਕੌਮ ਨੂੰ ਸੋਚਣਾ ਪਏਗਾ ਕਿ ਸਾਡੇ ਜਥੇਦਾਰ ਇਸ ਤਰ੍ਹਾਂ ਦੇ ਹੋਣੇ ਚਾਹੀਦੇ ਨੇ ਜਿਹੜੇ ਦੂਜੇ ਤੋਂ ਇਨਸਾਫ ਮੰਗਣ ਦੀ ਗੱਲ ਕਰਦੇ ਹੋ। ਨਹੀਂ, ਇਨਸਾਫ ਕੌਮ ਨੇ ਇਸ ਤਰੀਕੇ ਦੇ ਸਾਡੇ ਧਾਰਮਿਕ, ਸਾਡੇ ਪਿਓ ਦੀ ਇੱਜ਼ਤ, ਸਾਡੇ ਪਿਓ ਦੀ ਪੱਤ ਜਦੋਂ ਜਿਹੜਾ ਬੰਦਾ ਲੁੱਟ ਰਿਹਾ ਤੇ ਅਸੀਂ ਕਹੀਏ ਕਿ ਕਾਨੂੰਨ ਦੇ ਮੁਤਾਬਿਕ ਸਜ਼ਾ, ਜਥੇਦਾਰ ਨੂੰ ਉਸ ਟਾਈਮ ਇਹ ਕਹਿਣਾ ਚਾਹੀਦਾ ਜੀ ਕੌਮ ਦੇ ਹਵਾਲੇ ਕਰਤਾ, ਕੌਮ ਇਹਨੂੰ ਜੋ ਮਰਜ਼ੀ ਸਜ਼ਾ ਦੇਵੇ। ਇਹ ਲਫ਼ਜ਼ ਹੋਣੇ ਚਾਹੀਦੇ ਸੀ ਜਥੇਦਾਰ ਦੇ ਕਿ ਅਸੀਂ ਪੈਰਵਾਈ ਕਰਾਂਗੇ। ਪਰ ਇਹਨਾਂ ਦੀ ਬਦਕਿਸਮਤੀ ਹੈ ਕੌਮ ਦੀ, ਕੌਮ ਨੂੰ ਦੀ ਉੱਤੇ ਜੇ ਕਿਸੇ ਦੀ ਕਾਰਵਾਈ ਨਹੀਂ ਕੀਤੀ ਗਈ ਤੇ ਉਹ ਜਥੇਦਾਰਾਂ ਦੇ ਜਿਹੜੇ ਕਾਲੇ ਕਾਰਨਾਮੇ ਉਹ ਸਾਹਮਣੇ ਚਿੱਟੇ ਕਾਲੇ ਖੁੱਲ੍ਹ ਰਹੇ ਨੇ, ਸੰਗਤ ਵੀ ਜਾਣਨ ਲੱਗ ਗਈ ਆ। ਕਿਉਂਕਿ ਜਥੇਦਾਰ ਇੱਕ ਦੇਖੋ, ਸਭ ਤੋਂ ਵੱਡੀ ਤਾਕਤ ਸਾਡੀ ਅਕਾਲ ਤਖਤ ਸਾਹਿਬ ਹੈ ਸਿੱਖ ਕੌਮ ਦੀ। ਸਿੱਖ ਕੌਮ ਦਾ ਜਿਹੜਾ ਜਥੇਦਾਰ, ਜਥੇਦਾਰ ਭਾਈ ਕੌਂਕੇ, ਜੇ ਉਹਨੂੰ ਸ਼ਹੀਦ ਕਰ ਸਕਦੇ ਨੇ, ਉਹਨੂੰ ਇਹ ਲਵਾਰਸ, ਉਹਨੂੰ ਉਹਦੇ ਟੁਕੜੇ ਕਰਕੇ ਬੋਰਿਆਂ 'ਚ ਭਰ ਕੇ ਦਰਿਆ 'ਚ ਸੱਟਿਆ ਜਾ ਸਕਦਾ, ਤੇ ਕਿਹੜੇ ਦੇਸ਼ ਦੇ, ਕਿਹੜੇ ਲੋਕਾਂ ਦੇ, ਕਿਹੜੇ ਲੋਕਾਂ ਦੇ ਵਾਸਤੇ ਇਹ ਲੀਲੜੀ ਆਕੜਦੇ ਤੇ ਇਹ ਕੌਮ ਨੂੰ ਅੱਜ ਇਹਨਾਂ ਨੇ ਗਹਿਣੇ ਰੱਖਿਆ ਹੋਇਆ, ਕੌਮ ਇਹਨਾਂ ਨੇ ਸੈਂਟਰ ਦੇ ਗਹਿਣੇ ਰੱਖ ਦਿੱਤੀ ਹੋਈ ਆ। ਕੌਮ ਨੂੰ ਸੋਚਣਾ ਪਏਗਾ, ਕੌਮ ਨੂੰ ਵਿਚਾਰਨਾ ਪਏਗਾ, ਕੌਮ ਨੂੰ ਇੱਕ ਸਟੈਂਡ ਤੇ ਖੜਾ ਹੋਣਾ ਪਏਗਾ, ਕੌਮ ਨੂੰ ਇੱਕ ਮੁੱਠਤਾ ਦਿਖਾਣੀ ਪਏਗੀ। ਕੌਮ ਉਸ ਲੀਡਰ ਨੂੰ ਚੁਣੇ ਜਿਹੜਾ ਕਿ 1984 ਤੋਂ ਲੈ ਕੇ ਅੱਜ ਤੱਕ ਇੱਕ ਸੁਰ, ਇੱਕ ਤਾਲ, ਇੱਕ ਗੱਲ ਦੇ ਉੱਤੇ ਸਟੈਂਡ ਕਰਦਾ, ਚਾਹੇ ਉਹ ਉਸਨੇ ਉਸ ਦੇ ਉੱਤੇ ਆਪਣੇ ਸਰੀਰ ਤੇ ਵੀ ਹੰਢਾਇਆ ਹੋਏ ਤੇ ਸਰੀਰ ਤੇ ਹੰਢਾਉਣ ਦੀ ਅੱਗੋਂ ਵਾਸਤੇ ਵੀ ਜੁਰਤ ਰੱਖਦਾ ਹੋਏ, ਉਸ ਤਰੀਕੇ ਦੇ ਲੀਡਰ ਨੂੰ ਕੌਮ ਜਦ ਤੱਕ ਨਹੀਂ ਚੁਣਦੀ ਹੈਗੀ, ਜਦ ਤੱਕ ਕੌਮ ਜਿਹੜੇ ਸੂਬਾ ਸਰਹੰਦ ਆਪਣੇ ਆਪ ਨੂੰ ਕਹਿ ਕੇ ਤੇ ਸਿੱਖਾਂ ਦਾ ਕਤਲੋ ਗਾਰਤ ਕਰਨਾ, ਸਿੱਖ ਨੌਜਵਾਨਾਂ ਨੂੰ ਕੋਹ ਕੋਹ ਕੇ ਪੂਰੇ ਪੰਜਾਬ 'ਚ ਸੂਬਾ ਸਰਹੰਦ, ਇਹ ਜਿਹੜਾ ਸੂਬਾ ਆਪਣੇ ਆਪ ਨੂੰ ਸਰਹੰਦ ਕਹਿੰਦਾ ਸੀ, ਇਹਨੇ ਪੂਰੇ ਪੰਜਾਬ 'ਚ ਰਲ ਮਿਲ ਕੇ, ਮੈਂ ਪਹਿਲੇ ਵੀ ਜਿਹੜੇ ਨਾਮ ਲਏ ਨੇ, ਉਹਨਾਂ ਦੇ ਨਾਲ ਮਿਲ ਕੇ ਇਹਨਾਂ ਨੇ ਪੂਰੇ ਪੰਜਾਬ 'ਚ ਕਤਲੋ ਗਾਰਤ ਕੀਤੀ ਆ, ਕਈ ਹਜ਼ਾਰਾਂ ਮੁੰਡਿਆਂ ਦਾ ਕਤਲੋ ਗਾਰਤ ਕੀਤਾ ਹੈਗਾ। ਇਹ ਬਰਾਬਰ ਦੇ ਕਸੂਰਵਾਰ ਸੀ। ਓਨੇ ਹੀ ਕਸੂਰਵਾਰ ਉਹ ਲੋਕ ਨੇ ਜਿਨ੍ਹਾਂ ਨੇ ਸਾਡੀ ਲੀਡਰਸ਼ਿਪ, ਜਿਨ੍ਹਾਂ ਨੇ ਇਹ ਲੀਡਰਸ਼ਿਪ ਨੂੰ ਚੁਣ ਕੇ ਤੇ ਸਿੱਖ ਕੌਮ ਦੀ ਬਾਗਡੋਰ ਉਹਨਾਂ ਦੇ ਹੱਥ ਰੱਖੀ ਆ, ਉਹ ਲੋਕ ਵੀ ਕਸੂਰਵਾਰ ਨੇ। ਅੱਗੋਂ ਵਾਸਤੇ ਹੁਣ ਲੋਕਾਂ ਨੂੰ ਅਸੀਂ ਪਰਾਏ ਹੱਥ ਜੋੜ ਕੇ ਬੇਨਤੀ ਇਹਨਾਂ ਨੂੰ ਹੈ ਕਿ ਆਉਣ ਵਾਲਾ ਟਾਈਮ ਬੜਾ ਖਤਰਨਾਕ ਆ ਰਿਹਾ ਕੌਮ ਵਾਸਤੇ। ਕੌਮ ਇਕਜੁੱਟਤਾ ਦਿਖਾਉਂਦੀ ਹੋਈ ਕੋਈ ਚੰਗੇ ਪੜ੍ਹੇ ਲਿਖੇ ਇਮਾਨਦਾਰ ਔਰ ਜਿਹੜੀ ਪੰਜਾਬ, ਪੰਜਾਬੀਅਤ ਔਰ ਪੰਜਾਬ ਦੀ ਸਿੱਖੀ ਦੀ ਗੱਲ, ਜਿਸ ਦੇ ਅੰਦਰ ਪਹਿਲੇ ਸਿੱਖੀ ਦੀ ਗੱਲ ਨਹੀਂ ਹੋਏਗੀ, ਉਹ ਪੰਜਾਬ ਦੀ ਵੀ ਗੱਲ ਨਹੀਂ ਕਰ ਸਕਦਾ। ਇਸ ਤਰੀਕੇ ਦਾ ਜਥੇਦਾਰ ਹੋਣਾ ਚਾਹੀਦਾ, ਇਸ ਤਰੀਕੇ ਦਾ ਸਾਡਾ ਲੀਡਰ ਹੋਣਾ ਚਾਹੀਦਾ, ਇਸ ਤਰੀਕੇ ਦਾ ਪੰਜਾਬ ਦੀ ਬਾਗਡੋਰ ਉਸ ਲੀਡਰ ਨੂੰ ਦਿੱਤੀ ਜਾਣੀ ਚਾਹੀਦੀ ਹੈਗੀ ਹੈ ਜਿਹੜਾ ਪੰਜਾਬ ਪੰਜਾਬੀਅਤ ਦੀ ਗੱਲ ਕਰਕੇ ਪੰਜਾਬ ਨੂੰ ਜਿਹੜੇ ਖੂਹ 'ਚ ਸੁੱਟ ਦਿੱਤਾ, ਉਹਨੂੰ ਬਚਾਉਣਾ ਤਾਂ ਇਸ ਤਰੀਕੇ ਦੇ ਲੀਡਰ ਦੀ ਲੋੜ ਆ। ਅੱਜ ਸਾਡੇ ਲੀਡਰ ਕੀ ਕਰਦੇ ਨੇ? ਝੂਠੀਆਂ ਲਾਰੇ, ਝੂਠੀਆਂ ਗੱਲਾਂ। ਹੁਣ ਇਹ ਜਿਹੜੀ ਤੁਹਾਡੀ ਇਹ ਆਈ ਆ ਆਪਣਾ ਬਾੜ ਦਾ ਨਾਮ ਦੇ ਕੇ, ਉਹਦੇ ਵਿੱਚ ਕੀ ਕੀਤਾ ਜਾ ਰਿਹਾ? ਪੈਸਾ ਵੰਡਿਆ ਜਾ ਰਿਹਾ। ਪੈਸਾ ਕਿੱਥੋਂ ਦਾ ਵੰਡਿਆ ਜਾ ਰਿਹਾ? ਗੁਰੂ ਦੀ ਗੋਲਕ ਦਾ ਵੰਡਿਆ ਜਾ ਰਿਹਾ। ਵਡਿਆਈ ਕੌਣ ਲੈ ਰਿਹਾ? ਉਹ ਸਭ ਦੁਨੀਆ ਜਾਣ ਰਹੀ ਹੈ। ਤੇ ਗੁਰੂ ਦੀ ਗੋਲਕ ਦਾ ਪੈਸਾ ਵੰਡ ਕੇ ਤੇ ਆਪਾਂ ਕਹੀਏ ਕਿ ਆਪਾਂ ਕੌਮ ਦਾ ਕੋਈ ਭਲਾ, ਕੌਮ ਦਾ ਨੁਕਸਾਨ ਕੀਤਾ ਹੈਗਾ ਸੀ। ਕੌਮ ਦਾ ਨੁਕਸਾਨ ਕਰਕੇ ਫਿਰ ਅਸੀਂ ਅਕਾਲ ਤਖਤ ਸਾਹਿਬ ਤੇ ਕਬੂਲਿਆ। ਕਬੂਲਣ ਤੋਂ ਬਾਅਦ ਅੱਜ ਫਿਰ ਅਸੀਂ ਕੌਮ ਦਾ ਚਿਹਰਾ ਬਣਨ ਦੀ ਕੋਸ਼ਿਸ਼ ਕਰ ਰਹੇ ਹੈਗੇ ਆ। ਪੈਸਾ ਅੱਜ ਕੌਮ ਨੂੰ ਉਸ ਟੁੱਕੜਬਾਜ਼ ਜਿਹੜੇ ਟੁਕੜੇ ਫੈਂਕ ਸੱਟਦੇ ਨੇ, ਉਸ ਤਰੀਕੇ ਦੇ ਲੀਡਰਾਂ ਤੋਂ ਵੀ ਬਚਣ ਦੀ, ਸੁਚੇਤ ਹੋਣ ਦੀ ਲੋੜ ਆ। ਇੱਥੇ ਕਸੂਰਵਾਰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਧਾਮੀ ਸਾਹਿਬ ਦਾ ਵੀ ਆ, ਉਹਨਾਂ ਦੀ ਨਾਲ ਦੀ ਟੀਮ ਦਾ ਵੀ ਆ।
ਨਹੀਂ, ਉਹਨਾਂ ਨੂੰ ਕਿਹਾ ਨਹੀਂ ਗਿਆ, ਹਰਜਿੰਦਰ ਸਿੰਘ ਧਾਮੀ ਨੂੰ ਕਿਹਾ ਨਹੀਂ ਜਥੇਬੰਦੀਆਂ ਨੇ ਕਿ ਇਹ ਤੁਸੀਂ ਕੀ ਕੀਤਾ ਹੈ, ਤੁਸੀਂ ਰੋਕਿਆ ਕਿਉਂ ਨਹੀਂ?
ਉਹਨਾਂ ਨੇ ਸੁਣੀ ਅੱਜ ਤੱਕ? 328 ਸਰੂਪਾਂ ਦੀ ਕਦੀ ਸੁਣੀ ਉਹਨਾਂ ਨੇ? ਉੱਥੇ ਮੋਰਚਾ ਲਗਾ ਕੇ ਬੈਠੇ ਨੇ। ਆਪਣਾ ਦਰਬਾਰ ਸਾਹਿਬ ਦੇ ਰਾਗੀ ਸਿੰਘ ਰਹੇ ਆ ਬਲਦੇਵ ਸਿੰਘ ਵਡਾਲਾ ਜੀ, ਅੱਜ ਉੱਥੇ ਮੋਰਚਾ ਲਗਾ ਕੇ ਬੈਠੇ ਆ।
ਬਲਦੇਵ ਸਿੰਘ ਵਡਾਲਾ।
ਉਹਨਾਂ ਨੂੰ ਕਿਉਂ ਕੱਢਿਆ ਗਿਆ? ਉਹਦਾ ਕਾਰਨ ਕੀ ਸੀ? ਕਿ ਇੱਕ ਇਸ ਤੋਂ ਪਹਿਲੇ ਜਿਹੜਾ ਬੁੱਚੜ, ਜਿਹਦਾ ਜਲੰਧਰ 'ਚ ਭੋਗ ਪਾਉਣ ਵਾਸਤੇ ਉਹਨੂੰ ਉੱਥੇ ਕੀਰਤਨ ਕਰਨ ਵਾਸਤੇ ਕਿਹਾ ਗਿਆ ਸੀ, ਉਹਨਾਂ ਨੇ ਕੀਰਤਨ ਕਰਨ ਤੋਂ ਇਨਕਾਰ ਕਰਤਾ ਤੇ ਉਹਨਾਂ ਨੂੰ ਬਹਾਨਾ ਬਣਾ ਕੇ ਨੌਕਰੀ ਤੋਂ ਬਰਖਾਸਤ ਕੀਤਾ। ਉਹ ਕਿਉਂ ਕੀਤਾ? ਕਿਉਂਕਿ ਉਸ ਤਰੀਕੇ ਦੀ ਉਹ ਡਿਊਟੀ ਜਿਹੜੀ ਉਹਨਾਂ ਦੇ ਉੱਤੇ ਲਗਾਉਣਾ ਚਾਹੁੰਦੇ ਸੀ, ਉਹ ਡਿਊਟੀ ਤੋਂ ਉਹਨਾਂ ਨੇ ਇੱਕ ਕਿਨਾਰਾ ਕੀਤਾ ਸੀ। ਤੇ ਇਹ ਇੱਕ ਮਿੰਟ ਲਾਉਂਦੇ ਨੇ, ਜਥੇਦਾਰ ਨੂੰ ਵੀ ਬਦਲ ਦਿੰਦੇ ਨੇ, ਇੱਕ ਮਿੰਟ ਲਾਉਂਦੇ ਨੇ, ਸ਼੍ਰੋਮਣੀ ਕਮੇਟੀ ਦੇ ਮੈਂਬਰ ਨੂੰ ਵੀ ਲਾਹ ਕੇ ਪਰੇ ਕਰ ਦਿੰਦੇ, ਇੱਕ ਮਿੰਟ ਲਾਉਂਦੇ ਨੇ ਇਹ ਕਿ ਇਹ ਪ੍ਰਧਾਨ ਨੂੰ ਵੀ ਲਾਹ ਕੇ ਪਰੇ ਕਰ ਦਿੰਦੇ ਨੇ। ਪਰ ਜਦ ਤੱਕ ਸਾਡੇ ਲੋਕ, ਸਾਡੀਆਂ ਸੰਸਥਾਵਾਂ ਕੁਰਸੀ ਦੇ ਮੋਹ ਨੂੰ ਛੱਡ ਕੇ ਪੰਥ ਦਾ ਮੋਹ ਨਹੀਂ ਰੱਖਦੀਆਂ, ਉਨੀ ਦੇਰ ਤੱਕ ਪੰਜਾਬ ਦਾ, ਪੰਜਾਬੀਅਤ ਔਰ ਸਿੱਖ ਕੌਮ ਦਾ ਭਲਾ ਕੋਈ ਵੀ ਇਹ ਲੋਕ ਨਹੀਂ ਕਰ ਸਕਦੇ।
ਭਾਟੀਆ ਜੀ, ਕਈ ਪੰਥਕ ਆਗੂ ਬੜੇ ਫਖਰ ਨਾਲ ਇਹ ਗੱਲ ਕਹਿੰਦੇ ਨੇ ਕਿ ਕੇਪੀਐਸ ਗਿੱਲ ਬੁੱਚੜ ਜਦੋਂ ਮਰਿਆ ਤਾਂ ਉਸਦੀ ਅੰਤਿਮ ਅਰਦਾਸ ਦੇ ਲਈ ਕੋਈ ਗ੍ਰੰਥੀ ਸਿੰਘ ਨਹੀਂ ਮਿਲਿਆ, ਕੋਈ ਕੀਰਤਨੀਆ ਨਹੀਂ ਮਿਲਿਆ। ਪਰ ਇੱਕ ਨਿੱਜੀ ਚੈਨਲ ਨੂੰ ਦਿੱਤੇ ਇੰਟਰਵਿਊ ਦੇ ਵਿੱਚ ਕੇਪੀਐਸ ਗਿੱਲ ਦੇ ਭਰਾ ਭਰਜਾਈ ਨੇ ਇਹ ਦਾਅਵਾ ਕੀਤਾ ਹੈ ਕਿ ਉਹਨਾਂ ਨੂੰ ਬਹੁਤ ਰਾਗੀ ਸਿੰਘਾਂ ਦੇ ਤੇ ਵੱਡੇ ਵੱਡੇ ਗ੍ਰੰਥੀਆਂ ਦੇ ਫੋਨ ਆਏ ਸੀ ਕਿ ਅਸੀਂ ਅੰਤਿਮ ਅਰਦਾਸ ਕਰਾਂਗੇ ਕੇਪੀਐਸ ਗਿੱਲ ਦੀ।
ਉਹ ਕਿੰਨਾਂ ਉਹਨਾਂ ਨੇ ਅਰਦਾਸ ਕਿਹਨਾਂ ਨੇ ਕੀਤੀ ਹੈ?
ਉਹਨਾਂ ਨੇ ਖੁਲਾਸਾ ਕੀਤਾ ਹੈ।
ਆਰਐਸਐਸ, ਰਾਸ਼ਟਰੀ ਸਿੱਖ ਸੰਗਤ ਵੱਲੋਂ ਬਣਾਈਆਂ ਗਈਆਂ ਉਹ ਸੰਸਥਾਵਾਂ ਜਿਹੜੀਆਂ ਕਿ ਅੱਜ ਸਾਡੇ ਵਿੱਚ ਮਿਲ ਕੇ ਅੰਦਰ ਸਾਡੇ ਵਿੱਚ ਘੁਲ ਮਿਲ ਗਈਆਂ, ਉਸ ਤਰੀਕੇ ਦੇ ਲੋਕ ਜਿਨ੍ਹਾਂ ਨੂੰ ਸਿੱਖ ਪਰੰਪਰਾਵਾਂ ਦੀ ਕੋਈ ਪਰਵਾਹ ਨਹੀਂ, ਉਹਦਾ ਵੀ ਉਸ ਤਰੀਕੇ ਦੇ ਲੋਕਾਂ ਨੇ ਉਹਨਾਂ ਨਾਲ ਅਪਰੋਚ ਕੀਤੀ ਹੈ। ਉਸ ਤਰੀਕੇ ਦੇ ਲੋਕ, ਮੈਂ ਪਹਿਲੇ ਵੀ ਇਹ ਗੱਲ ਕਹਿ ਰਿਹਾ ਕਿ ਟੁੱਕੜ ਬੋਚ ਲੋਕ ਬਹੁਤ ਨੇ ਜਿਹੜੇ ਟੁਕੜਿਆਂ ਦੀ ਖਾਤਰ ਕੌਮ ਨੂੰ ਵੇਚ ਦਿੰਦੇ ਨੇ, ਜਿਹੜੇ ਟੁਕੜਿਆਂ ਦੀ ਖਾਤਰ ਸਰਸਿਆਂ ਨੂੰ ਮਾਫੀ ਦੇ ਦਿੰਦੇ ਨੇ। ਤੇ ਹੋਏ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਣ ਹੋਰ ਜਥੇਦਾਰ ਤੇ ਬੈਠੇ ਹੋਣ ਸਿਆਸੀ ਲੀਡਰਾਂ ਦੇ ਪੈਰਾਂ 'ਚ, ਇਹ ਉਹ ਲੋਕ ਨੇ, ਇਸ ਤਰੀਕੇ ਦੇ ਲੋਕ ਨੇ ਜਿਨ੍ਹਾਂ ਨੇ ਕੌਮ ਦੀ ਖਾਤਰ ਕੌਮ ਨੂੰ ਵੇਚ ਕੇ ਇਸ ਤਰੀਕੇ ਦੇ ਫੈਸਲੇ ਲੈਂਦੇ ਨੇ। ਤੇ ਉਹ ਪਰਿਵਾਰ ਫਿਰ ਤਾਂ ਹੀ ਇਸ ਤਰੀਕੇ ਦੀ ਇੰਟਰਵਿਊ ਦੇ ਦਿੰਦੇ ਨੇ, ਕਿਉਂਕਿ ਇਸ ਤਰੀਕੇ ਦੇ ਲੋਕ ਹਰ ਧਰਮ ਵਿੱਚ ਮਿਲਦੇ ਨੇ ਤੇ ਸਾਡੇ ਧਰਮ ਵਿੱਚ ਵੀ ਉਹ ਹੈਗੇ ਨੇ। ਉਹ ਲੋਕਾਂ ਦੇ ਉੱਤੇ ਨੱਥ ਪਾਉਣ ਵਾਸਤੇ ਹੀ ਸ਼੍ਰੋਮਣੀ ਕਮੇਟੀ ਨੂੰ, ਸ਼੍ਰੋਮਣੀ ਕਮੇਟੀ ਦੀਆਂ ਇਲੈਕਸ਼ਨਾਂ ਹੋਣੀਆਂ ਬਹੁਤ ਜ਼ਰੂਰੀ ਨੇ। ਸ਼੍ਰੋਮਣੀ ਕਮੇਟੀ ਕਿਸੇ ਚੰਗੇ ਉਹ ਬੰਦਿਆਂ ਦੇ ਹੱਥ 'ਚ ਆਉਣੀ ਚਾਹੀਦੀ ਹੈ ਜਿਹੜੇ ਕਿ ਸਿੱਖੀ ਦੇ ਇੱਕ ਸਿਧਾਂਤ ਦੇ ਉੱਪਰ ਇਹ ਕੌਮ ਜਦ ਤੱਕ ਪਹਿਰਾ ਨਹੀਂ ਦਿੰਦੀ, ਇਹ ਲੋਕ ਆਮ ਪਬਲਿਕ ਖੜ੍ਹੀ ਨਹੀਂ ਹੁੰਦੀ। ਜਦੋਂ 1950-25 ਦੇ ਅੰਦਰ ਜਿਸ ਤਰੀਕੇ ਨਾਲ ਸ਼੍ਰੋਮਣੀ ਕਮੇਟੀ ਹੋਂਦ 'ਚ ਆਈ ਸੀ, ਇਸ ਤਰੀਕੇ ਨਾਲ ਦੁਬਾਰਾ ਇਹ ਫੈਸਲੇ ਸਾਨੂੰ ਲੈਣੇ ਪੈਣਗੇ। ਜਦ ਤੱਕ ਅਸੀਂ ਇਹ ਫੈਸਲੇ ਨਹੀਂ ਲੈਂਦੇ ਤੇ ਸਾਡੇ ਨਾਲ ਇਸ ਤਰੀਕੇ ਦੇ ਦਾਸਤਾਨਾਂ ਹੁੰਦੀਆਂ ਰਹੀਆਂ ਨੇ, ਹੁੰਦੀਆਂ ਰਹਿਣਗੀਆਂ। ਇਸ ਦੇ ਲਈ ਕੌਮ ਨੂੰ ਇਕਜੁੱਟ ਵਖਰੇਵੇਂ, ਮੈਂ ਕਿਸੇ ਪਾਰਟੀ ਦੇ ਨਾਲ, ਮੈਂ ਕਿਸੇ ਵੀ ਬੰਦੇ ਦੇ ਨਾਲ ਗੱਲ ਹੋ ਸਕਦੀ ਹੈ, ਪਰ ਵਖਰੇਵੇਂ ਨੂੰ ਦੂਰ ਕਰਕੇ ਤੇ ਖਾਸ ਤੌਰ ਤੇ ਧਾਰਮਿਕ ਲੋਕ, ਮੈਂ ਉਹਨਾਂ ਨੂੰ ਵੀ ਕਸੂਰਵਾਰ ਮੰਨਦਾ ਇਹਦੇ ਵਿੱਚ ਕਿ ਧਾਰਮਿਕ ਲੋਕ ਕਹਿੰਦੇ ਨੇ ਅਸੀਂ ਸਿਆਸਤ ਦੇ ਵਿੱਚ ਆਉਣਾ ਨਹੀਂ। ਫਿਰ ਇਹਦਾ ਮਤਲਬ ਕਿ ਤੁਸੀਂ ਉਹ ਲੋਕ ਜਿਹੜੇ ਧਾਰਮਿਕ ਲੋਕ ਸਿਆਸਤ ਨਹੀਂ ਕਰਨਾ ਚਾਹੁੰਦੇ, ਕਿ ਉਹ ਗੁਰੂ ਹਰਗੋਬਿੰਦ ਸਿੰਘ ਸਾਹਿਬ ਜਿਹੜਾ ਅਕਾਲ ਤਖਤ ਸਾਹਿਬ ਬਣਾਇਆ ਗਿਆ, ਧਰਮ ਔਰ ਸਿਆਸਤ ਦੀ ਗੱਲ ਜਿੱਥੋਂ ਚੱਲਦੀ ਆ, ਕਿ ਉਸ ਤੋਂ ਉਹ ਕਹਿ ਸਕਦੇ ਨੇ ਕਿ ਅਸੀਂ ਗੁਰੂ ਹਰਗੋਬਿੰਦ ਸਿੰਘ ਦੇ ਉਹ ਵਚਨ, ਉਹ ਗੱਲਾਂ, ਉਹ ਕਹੇ ਕਿ ਧਰਮ ਤੇ ਸਿਆਸਤ ਇਕੱਠੀ ਹੋ ਕੇ ਚੱਲੇਗੀ। ਉਹ ਲੋਕਾਂ ਨੂੰ ਇਹ ਸੋਚਣਾ ਪੈਣਾ, ਇਹ ਧਾਰਮਿਕ ਲੋਕਾਂ ਨੂੰ ਹੀ ਅੱਗੇ ਆ ਕੇ ਪੰਜਾਬ ਦੀ ਸਿੱਖੀ ਦੀ, ਸਿੱਖ ਕੌਮ ਦੀ ਬਾਗਡੋਰ ਪਕੜਨੀ ਪਏਗੀ, ਤਦ ਹੀ ਪੰਜਾਬ ਤੇ ਖਾਸ ਤੌਰ ਤੇ ਸਿੱਖ ਕੌਮ ਪ੍ਰਫੁੱਲਤ ਹੋ ਸਕਦੀ।
ਭਾਟੀਆ ਜੀ, ਸੂਬਾ ਸਰਹੰਦ ਦੇ ਜ਼ੁਲਮਾਂ ਦੀ ਜੇ ਗੱਲ ਕਰੀਏ, ਇੰਸਪੈਕਟਰ ਸੂਬਾ ਸਰਹੰਦ, ਤਾਂ ਕਿਸ ਤਰੀਕੇ ਨਾਲ ਉਹ ਜਿਹੜੇ ਨੌਜਵਾਨ ਨੇ ਉਹਨਾਂ ਦਾ ਜਿਹੜਾ ਝੂਠਾ ਪੁਲਿਸ ਮੁਕਾਬਲਾ ਬਣਾਉਂਦਾ ਸੀ, ਤਾਂ ਕਿਹੜੇ-ਕਿਹੜੇ ਪਰਿਵਾਰ ਨੇ ਜਿਨ੍ਹਾਂ ਨੇ ਬਹੁਤ ਜ਼ਿਆਦਾ ਤਸ਼ੱਦਦ ਸੂਬਾ ਸਰਹੰਦ ਦਾ ਹੰਢਾਇਆ?
ਇਹ ਤਾਂ ਹਜ਼ਾਰਾਂ ਦੀ ਗਿਣਤੀ 'ਚ ਨੇ ਜੀ। ਜਿਹੜੇ ਪਰਿਵਾਰ ਦੇ ਤਹਿਤ ਉਹਨੂੰ ਸਜ਼ਾ ਹੋਈ ਹੈ, ਉਸ ਪਰਿਵਾਰ ਨੂੰ ਜੇ ਹਾਈ ਕੋਰਟ ਦੇ ਅੰਦਰ ਉਸਨੇ ਆਪਣੀ ਦਾਸਤਾਨ ਰੱਖੀ ਹੈ ਤੇ ਉਸ ਨੂੰ ਸਜ਼ਾ ਹੋਈ ਹੈ, ਤੇ ਉੱਥੇ ਹੀ ਸਾਬਤ ਹੋ ਗਿਆ। ਇੱਕ ਸਜ਼ਾ ਭੁਗਤਣ ਵਾਲਾ ਲੋਕ, ਚਾਹੇ ਉਹ ਕਿਸੇ ਵੀ ਰੈਂਕ ਦੇ ਉੱਤੇ ਬੈਠ ਕੇ ਉਹਨੇ ਸਿੱਖੀ ਦਾ ਘਾਣ ਕੀਤਾ ਹੋਏ ਤੇ ਨੌਕਰੀ ਤੋਂ ਸਸਪੈਂਡ ਹੋਇਆ ਹੋਏ, ਨੌਕਰੀ ਕਰ ਨਾ ਰਿਹਾ ਹੋਏ, ਤੇ ਸਜ਼ਾ ਭੁਗਤਣ ਵਾਲਾ ਲੋਕ ਜੇ ਪਟਿਆਲਾ ਜੇਲ੍ਹ ਦੇ ਅੰਦਰ ਕੁਰਸੀ ਡਾਹ ਕੇ ਸੰਦੀਪ ਸਿੰਘ ਸੰਨੀ ਦੇ ਉੱਤੇ ਇੰਨੇ ਬੇਰਹਿਮੀਅਤ ਨਾਲ ਉਸਦਾ, ਜਿਸ ਬੰਦੇ ਨੇ ਮਤਲਬ ਕਿ ਉਹਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ, ਕਤਲ ਤੋਂ ਘੱਟ ਨਹੀਂ ਗੱਲ ਹੋਈ ਉੱਥੇ। ਉਹ ਤਾਂ ਉਹਨੇ ਆਪਣੇ ਬਚਾਅ ਦੇ ਲਈ ਉਸਨੇ ਉਹਦੇ ਤੇ ਹਮਲਾ ਨਹੀਂ ਕੀਤਾ, ਲੇਕਿਨ ਜਦੋਂ ਇੱਕ ਬੰਦੇ ਨੂੰ ਤੁਸੀਂ ਬਿਲਕੁਲ ਬੁਰੀ ਤਰ੍ਹਾਂ ਮਾਰ ਹੀ ਦਿਓਗੇ ਤਾਂ ਇਹ ਕੌਮ, ਇਹ ਲੋਕ, ਇਹ ਧਰਮ, ਇਹ ਗੁਰੂ ਸਾਹਿਬ ਦੀ ਦਿੱਤੀ ਆਵਾਜ਼ ਜੋ ਸਾਡੇ ਦਿਲਾਂ ਦੇ ਅੰਦਰ ਆ ਕਿ ਨਾ ਅਸੀਂ ਕਿਸੇ ਨੂੰ ਸਹਾਰਦੇ ਆ ਤੇ ਨਾ ਕਿਸੇ ਦਾ ਅਸੀਂ ਜ਼ੁਲਮ ਕਰਦੇ ਆ ਤੇ ਨਾ ਸਹਾਰਦੇ ਆ, ਉਸ ਦੇ ਤਹਿਤ ਉਸਨੇ ਵੀ ਆਪਣੇ ਉੱਤੇ ਹੋ ਰਹੇ ਜ਼ੁਲਮ ਨੂੰ ਤੇ ਉਸ ਬੰਦੇ ਨੂੰ ਜਿਹੜਾ ਸੂਬਾ ਸਰਹੰਦ ਦੀ ਗੱਲ ਕਹਿ ਕੇ ਉਸਦੇ ਜ਼ੁਲਮ ਕਰਾ ਰਿਹਾ ਤੇ ਜੇ ਉਸ ਦਾ ਕਤਲ ਕਰ ਦਿੱਤਾ ਤੇ ਮਤਲਬ ਕਿ ਉਹ ਨਹੀਂ, ਉੱਥੋਂ ਸਾਬਤ ਹੁੰਦਾ ਕਿ ਜਿਹੜਾ ਬੰਦਾ ਨੌਕਰੀ ਤੇ ਨਹੀਂ ਹੈਗਾ, ਸਜ਼ਾ ਦੇ ਬਾਵਜੂਦ ਵੀ ਉਹ ਬੰਦਾ ਉਸਦੀ ਕਤਲੋ ਗਾਰਤ ਕਰਨ ਵਾਸਤੇ ਪੂਰਾ ਤਤਪਰ ਸੀ ਤੇ ਉਹਨੇ ਉਸ ਸਮੇਂ ਦੇ ਵਿੱਚ ਕਿਸ ਤਰੀਕੇ ਨਾਲ, ਜਦੋਂ ਉਹ ਨੌਕਰੀ ਤੇ ਸੀ, ਕਿਸ ਤਰੀਕੇ ਦੇ ਨਾਲ ਘਿਨੌਣੇ ਕਾਰਨਾਮੇ ਕੀਤੇ ਹੋਣਗੇ, ਕਿਸ ਤਰੀਕੇ ਨਾਲ ਸਾਡੀਆਂ ਮਾਵਾਂ ਭੈਣਾਂ ਨੂੰ ਬੇਪਤ ਕੀਤਾ ਹੋਏਗਾ। ਇਸ ਦੀ ਜੇ ਤੁਸੀਂ ਇੱਕ ਆਪਣੇ ਅੰਦਰ ਪਿਕਚਰ ਬਣਾ ਕੇ ਦੇਖੋ ਜਿਸ ਹਿਸਾਬ ਨਾਲ ਸੰਦੀਪ ਸਿੰਘ ਸੰਨੀ ਕਹਿ ਰਿਹਾ ਤੇ ਇਹ ਸਾਡੀਆਂ ਗੱਲਾਂ ਕਲੀਅਰ ਹੋ ਜਾਂਦੀਆਂ।
ਬਹੁਤ ਸਾਰੇ ਪੁਲਿਸ ਅਫਸਰ ਨੇ ਭਾਟੀਆ ਜੀ, ਇਜ਼ਹਾਰ ਆਲਮ ਦੀ ਗੱਲ ਕਰ ਲਈਏ, ਕੇਪੀਐਸ ਗਿੱਲ ਦੀ ਗੱਲ ਕਰ ਲਈਏ ਜਾਂ ਹੁਣ ਮੌਜੂਦਾ ਸੁਮੇਧ ਸੈਣੀ ਦੀ ਗੱਲ ਕਰ ਲਈਏ। ਸੁਮੇਧ ਸੈਣੀ ਦੇ ਖਿਲਾਫ ਬਹੁਤ ਸਾਰੇ ਸਬੂਤ ਅਦਾਲਤਾਂ ਦੇ ਵਿੱਚ ਪਹੁੰਚੇ ਨੇ, ਬਹੁਤ ਸਾਰੇ ਪੀੜਤ ਪਰਿਵਾਰਾਂ ਨੇ ਗਵਾਹੀਆਂ ਦਿੱਤੀਆਂ ਨੇ, ਬਲਵੰਤ ਸਿੰਘ ਮੁਲਤਾਨੀ ਕੇਸ ਦੇ ਵਿੱਚ ਉਸ ਨੂੰ ਸਜ਼ਾ ਵੀ ਹੋਈ, ਪਰ ਹਜੇ ਵੀ ਉਹ ਜੇਲ੍ਹ ਦੀਆਂ ਸਲਾਖਾਂ ਦੇ ਬਾਹਰ ਹੈ, ਐਸ਼ੋ ਆਰਾਮ ਦੀ ਜ਼ਿੰਦਗੀ ਜੀ ਰਿਹਾ। ਇੰਨਾ ਸੌਖਾ ਕਿਵੇਂ ਹੈ ਕਿ ਇੰਨੇ ਹੀਨੀਅਸ ਕ੍ਰਾਈਮ ਕਰਕੇ ਤੁਸੀਂ ਨਿਰਦੋਸ਼ ਸਿੱਖਾਂ ਨੂੰ ਮਾਰ ਕੇ, ਉਹਨਾਂ ਦੀਆਂ ਧੀਆਂ ਭੈਣਾਂ ਨੂੰ ਬੇਪਤ ਕਰਕੇ ਫਿਰ ਵੀ ਤੁਸੀਂ ਜੇਲ੍ਹ ਦੀਆਂ ਸਲਾਖਾਂ ਤੋਂ ਬਾਹਰ ਐਸ਼ੋ ਆਰਾਮ ਦੀ ਜ਼ਿੰਦਗੀ ਜਿਉ ਰਹੇ ਹੋ?
ਇਹ ਗੁਲਾਮੀ, ਸਿੱਖਾਂ ਦੀ ਗੁਲਾਮੀ ਇੱਥੋਂ ਪ੍ਰਤੱਖ ਨਜ਼ਰ ਆਉਂਦੀ ਹੈ। ਸਿੱਖਾਂ ਦੇ ਲਈ ਦੋਹਰੇ ਮਾਪਦੰਡ ਇੱਥੋਂ ਨਜ਼ਰ ਆਉਂਦੇ ਨੇ। ਕਾਨੂੰਨ ਦੇ ਵਿੱਚ ਇੱਕ ਲਾਈਨ ਅਮੈਂਡ ਕਰ ਦੇਣੀ ਚਾਹੀਦੀ ਹੈ, ਵਿੱਚ ਲਿਖ ਦੇਣਾ ਚਾਹੀਦਾ ਕਿ ਜਿਹੜਾ ਕਾਨੂੰਨ ਹੈ, ਸੰਵਿਧਾਨ ਦੇ ਵਿੱਚ ਵੀ ਲਿਖ ਦੇਣਾ ਚਾਹੀਦਾ, ਜਿਹੜਾ ਇਹ ਕਾਨੂੰਨ ਹੈ, ਸੰਵਿਧਾਨ ਬਣਾਇਆ ਗਿਆ ਜਿਸ ਦੇ ਤਹਿਤ ਸਜ਼ਾਵਾਂ ਹੁੰਦੀਆਂ ਨੇ, ਪਰ ਇਹ ਸਿੱਖ ਕੌਮ ਦੇ ਲਈ ਇਹ ਕਾਨੂੰਨ, ਇਹ ਸਜ਼ਾਵਾਂ ਉਸ ਦੇ ਲਈ ਇਹ ਉਸ ਤਰੀਕੇ ਦਾ ਸੰਵਿਧਾਨ ਕਾਨੂੰਨ ਨਹੀਂ ਹੈਗਾ। ਸਿੱਖਾਂ ਦੇ ਲਈ ਕਾਨੂੰਨ ਅਦਾਲਤਾਂ ਜਾਂ ਜਿਹੜੇ ਲੋਕ ਨੇ ਉਹ ਆਪ ਬਣਾਉਣਗੇ, ਪਰ ਇਹ ਲੋਕ ਇਹ ਭੁੱਲ ਗਏ ਨੇ ਕਿ ਜੇ 1947 ਵਿੱਚ ਇਸ ਦੇਸ਼ ਨੂੰ ਆਜ਼ਾਦ ਕਰਾਉਣ ਲਈ ਸਿੱਖਾਂ ਨੇ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ, ਤੇ ਜਿਹੜੇ ਬੰਦਿਆਂ ਨੇ ਕੁਰਬਾਨੀ ਨਾ ਦੇ ਕੇ ਅੱਜ ਰਾਜਗੱਦੀਆਂ ਦੇ ਸੁੱਖ ਭੋਗ ਰਹੇ ਨੇ ਨਾ, ਤੇ ਉਹਨਾਂ ਨੂੰ ਸਿੱਖ ਕੌਮ ਦਾ ਇਤਿਹਾਸ ਪੂਰੀ ਤਰ੍ਹਾਂ ਜਾਣੂ ਨਹੀਂ। ਜਥੇ ਸਿੰਘ ਸਾਹਿਬ ਮਹਾਰਾਜਾ ਰਣਜੀਤ ਸਿੰਘ ਦੀ ਜੇ ਗੱਲ ਕਰੀਏ ਅਸੀਂ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਟਾਈਮ ਤੇ ਜਿੰਨਾ ਸੋਨਾ ਉਹਨਾਂ ਨੇ ਦਰਬਾਰ ਸਾਹਿਬ ਤੇ ਚੜਾਇਆ, ਓਨਾ ਹੀ ਸੋਨਾ ਉਹਨਾਂ ਨੇ ਹਿੰਦੂਆਂ ਦੇ ਮੰਦਿਰ ਤੇ ਚੜਾਇਆ, ਓਨਾ ਹੀ ਸੋਨਾ ਉਹਨਾਂ ਨੇ ਮੁਸਲਮਾਨਾਂ ਦੀ ਲਾਹੌਰ ਪੰਜਾਬ ਪਾਕਿਸਤਾਨ ਦੇ ਅੰਦਰ ਜਿਹੜੀ ਮਸਜਿਦ ਆ, ਉਹਦੇ ਉੱਤੇ ਚੜਾਇਆ ਬਰਾਬਰ ਦਾ।
ਮਸਜਿਦ ਹੈ।
ਇਹ ਹੁੰਦੀ ਹੈ ਇੱਕੋ ਸੋਚ, ਇਹ ਹੁੰਦਾ ਇੱਕ ਸਿਧਾਂਤ, ਇਹ ਹੁੰਦੀ ਹੈ ਇੱਕ ਜਿਹੜੀ ਸਾਡੇ ਗੁਰੂਆਂ ਨੇ ਸਾਡੇ ਅੰਦਰ ਪੂਰਨੇ ਪਾ ਕੇ ਸਾਨੂੰ ਇਹ ਚੀਜ਼ ਦਿੱਤੀ ਕਿ ਅਸੀਂ ਮਾਨਵਤਾ ਨੂੰ ਪਹਿਲ ਦਿੰਦੇ ਹਾਂ, ਪਰ ਇਹ ਲੋਕਾਂ ਦੇ ਅੰਦਰ ਮਾਨਵਤਾ ਨਹੀਂ ਹੈਗੀ। ਅੱਜ ਹੁਣ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਆ ਰਿਹਾ, ਇੱਥੋਂ ਸਾਬਤ ਹੋ ਜਾਣਾ ਤੁਹਾਨੂੰ ਇਹਨਾਂ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਕੀ ਦੇਸ਼ ਨੂੰ ਆਪਣੀਆਂ ਕਿਤਾਬਾਂ ਇਤਿਹਾਸ ਦੇ ਵਿੱਚ ਇਹ ਪੜ੍ਹਾਉਣਾ ਨਹੀਂ ਚਾਹੀਦਾ? ਮਹਾਰਾਜਾ ਰਣਜੀਤ ਸਿੰਘ ਨੇ ਜਿਹਨੇ ਮਾਨਵਤਾ ਦੇ ਇੱਕ ਸੋਨਾ ਇੰਨਾ ਜਿੰਨਾ ਦਰਬਾਰ ਸਾਹਿਬ 'ਚ ਲੱਗਿਆ ਓਨਾ ਸੋਨਾ ਚੜਾਇਆ ਹੋਏ ਤੇ ਉਹਦਾ ਇਤਿਹਾਸ ਨਾ ਪੜ੍ਹਾਇਆ ਜਾਂ ਪੜ੍ਹਾਇਆ ਜਾਂਦਾ ਹੋਏ, ਬੱਚਿਆਂ ਨੂੰ ਜਾਣੂ ਨਾ ਕਰਾਇਆ ਜਾਂਦਾ ਹੋਏ, ਤੇ ਕਿੱਥੇ ਖੜੇ ਆਪਾਂ? ਮੈਂ ਫਿਰ ਉਹੀ ਗੱਲ ਤੇ ਬਾਰ-ਬਾਰ ਮੇਰੀ ਗੱਲ ਉੱਥੇ ਹੀ ਆ ਜਾਂਦੀ ਆ। ਇਹ ਸਾਨੂੰ ਗੁਲਾਮੀ ਦਾ ਅਹਿਸਾਸ ਆ। ਨਵੰਬਰ 1984 ਸਾਡੀ ਗੁਲਾਮੀ ਦਾ ਅਹਿਸਾਸ ਆ, ਜੂਨ 1984 ਸਾਡੀ ਗੁਲਾਮੀ ਦਾ ਅਹਿਸਾਸ ਆ।
ਜਿਹੜੇ ਉਸ ਤੋਂ ਬਾਅਦ ਕਾਰਨਾਮੇ ਹੁੰਦੇ, ਸਰਸੇਵ ਸਾਧ ਨੂੰ ਜਿਹੜੀ ਬਾਰ-ਬਾਰ ਪਰੋਲ ਦੇ ਦੇਣੀ ਤੇ ਅੱਜ ਹਵਾਰਾ ਜੀ ਦੀ ਮਾਤਾ ਜੀ ਅਖੀਰਲੇ ਸਾਹਾਂ ਦੇ ਉੱਤੇ ਜਿਸ ਤਰੀਕੇ ਨਾਲ ਚੱਲ ਰਹੇ ਨੇ, ਉਹਨਾਂ ਨੂੰ ਪਰੋਲ ਨਾ ਦੇਣੀ, ਉਹਨਾਂ ਨੂੰ ਮਿਲਣ ਨਾ ਦੇਣਾ, ਇਹ ਸਾਡੇ ਗੁਲਾਮੀ ਦਾ ਅਹਿਸਾਸ ਹੈ। ਇਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਜੇ ਕੋਈ ਕੋਰਟ, ਜੇ ਕੋਈ ਸੰਸਥਾ, ਕੋਈ ਵੀ ਸਿਸਟਮ ਇਸ ਨੂੰ ਧਿਆਨ ਨਾਲ ਵਿਚਾਰ ਕੇ ਦੇਖੇ ਤੇ ਪਤਾ ਚੱਲ ਜਾਏਗਾ ਕਿ ਅਸੀਂ ਜਿਹੜੀ ਗੱਲ ਕਹਿ ਰਹੇ ਹਾਂ, ਅਸੀਂ ਤਾਂ ਕੋਈ ਹਥਿਆਰਬੰਦ ਲੜਾਈ ਨਹੀਂ ਲੜ ਰਹੇ ਹੁਣ, ਕੋਈ ਹਥਿਆਰ ਨਹੀਂ ਚੱਕੇ। ਫਿਰ ਹੁਣ ਵੀ ਸਾਡੇ ਨਾਲ ਕਿਹੜੇ ਦਰਜੇ ਦਾ ਤੇ ਕਿਹੜੇ ਦਰਜੇ ਦੇ ਲੋਕ ਸੀ? ਇੱਕ ਨੰਬਰ, ਪਹਿਲੇ ਨੰਬਰ ਦੇ ਦਰਜੇ ਦੇ ਲੋਕ ਜਿਨ੍ਹਾਂ ਨੇ 90% ਦੇ ਕਰੀਬ ਕੁਰਬਾਨੀਆਂ ਦਿੱਤੀਆਂ ਹੋਣ, ਤੇ ਉਹਨਾਂ ਨੂੰ ਅੱਜ ਵੀ ਤੁਸੀਂ ਥਰਡ ਦਰਜੇ ਦੇ ਮੁਤਾਬਿਕ ਕੋਰਟਾਂ 'ਚ ਕੇਸ ਜਿੱਤਣ ਦੇ ਬਾਅਦ ਵੀ ਉਹਨਾਂ ਦੇ ਫੈਸਲੇ ਨਾ ਲਾਗੂ ਹੁੰਦੇ ਹੋਣ। ਕਿਉਂ? ਕਿਉਂਕਿ ਸਾਡੇ ਨਾਮ ਦੇ ਪਿੱਛੇ ਸਿੰਘ ਜਾਂ ਕੌਰ ਲਿਖਿਆ ਜਾਂਦਾ। ਇਸ ਕਰਕੇ ਸਾਡੇ ਜਿਹੜੇ ਫੈਸਲੇ ਨੇ ਉਹ ਸਰਕਾਰਾਂ ਲਟਕਾ ਕੇ ਸਾਨੂੰ ਭਿਖਾਰੀ ਬਣਾਉਣ ਦੀ ਕੋਸ਼ਿਸ਼ ਕਰ ਰਹੀਆਂ ਨੇ। ਪਰ ਇਸ ਵਾਰੀ ਬਾੜ ਦੇ ਅੰਦਰ ਸਿੱਖ ਕੌਮ ਨੇ ਸਾਬਤ ਕਰਤਾ ਔਰ ਸੈਂਟਰ ਗਵਰਨਮੈਂਟ ਦੇ ਮੂੰਹ ਦੇ ਉੱਤੇ ਤਮਾਚਾ ਮਾਰਿਆ, ਤੁਸੀਂ ਪੰਜਾਬ ਨੂੰ ਨਹੀਂ ਚਲਾ ਸਕਦੇ, ਪੰਜਾਬ ਆਪਣੇ ਆਪ ਨੂੰ ਚਲਾ ਸਕਦਾ। ਇਹ ਅਸੀਂ ਜਿਹੜੇ ਲੋਕ ਕਹਿੰਦੇ ਨੇ ਵੀ ਤੁਸੀਂ ਰਾਜ, ਤੁਸੀਂ ਸਿੱਖ ਕੌਮ ਦੀ ਗੱਲ ਕਰਕੇ ਤੁਸੀਂ ਕੌਮ ਨੂੰ ਕਿਸ ਤਰੀਕੇ ਨਾਲ, ਤੁਸੀਂ ਸਿੱਖਾਂ ਨੂੰ ਕਿਸ ਤਰੀਕੇ ਨਾਲ ਚਲਾਓਗੇ, ਇਹ ਇਸ ਵਾਰੀ ਪੰਜਾਬ ਦੇ ਲੋਕਾਂ ਨੇ ਉਹ ਚਲਾ ਕੇ ਦਿਖਾ ਦਿੱਤਾ ਹੈਗਾ। ਇਹ ਬੜੀ ਵੱਡੀ ਗੱਲ ਹੈ।
ਠੀਕ ਹੈ ਭਾਟੀਆ ਜੀ, ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਲਈ।
ਤੁਹਾਡਾ ਵੀ।
ਸੋ ਇਹ ਸੀ ਅੱਜ ਦੀ ਖਾਸ ਪੇਸ਼ਕਸ਼। ਅਗਲੇ ਐਪੀਸੋਡ ਦੇ ਵਿੱਚ ਫੇਰ ਹਾਜ਼ਰ ਹੋਵਾਂਗੇ ਕਿਸੇ ਹੋਰ ਅਹਿਮ ਮਸਲੇ ਦੇ ਨਾਲ। ਤਦ ਤੱਕ ਲਈ ਤੁਸੀਂ ਵੇਖਦੇ ਰਹੋ ਸੱਚ ਦਾ ਨਿਰੰਤਰ ਵਹਿੰਦਾ ਦਰਿਆ, Satluj TV.